ਉਹ ਕੇਜਰੀਵਾਲ ਜਿਹਦੀ ਜ਼ਮਾਨਤ ਜ਼ਬਤ ਹੋ ਗਈ, ਜਿਹਨੂੰ ਦਿੱਲੀ ਦੇ ਲੋਕਾਂ ਨੇ ਕੱਢਿਆ ਹੋਇਆ, ਜਿਹਨੂੰ ਦਿੱਲੀ ਦੇ ਲੋਕ ਪਸੰਦ ਨਹੀਂ ਕਰਦੇ, ਪੰਜਾਬ 'ਚ ਰਹਿਣ ਦੇ ਲਈ ਆਉਂਦਾ ਕਿਰਾਏ ਤੇ। ਅਸੀਂ ਬਿਲਕੁਲ ਨਹੀਂ ਰਹਿਣ ਦੇਣਾ। ਭਗਵੰਤ ਮਾਨ ਸਾਹਿਬ, ਤੁਹਾਡੇ ਤੇ ਲੋਕਾਂ ਨੇ ਭਰੋਸਾ ਕੀਤਾ, ਪੰਜਾਬੀ ਬਣੋ, ਲੋਕਾਂ ਨੂੰ ਨਾ ਦਿਓ ਸਾਰਾ ਕੁਝ। ਤੁਹਾਡੀ ਸੀਐਮ ਦੇ ਜਿਹੜਾ ਘਰ ਮਿਲਿਆ ਹੁੰਦਾ ਸਰਕਾਰੀ ਬੰਗਲਾ, ਉਹਦੇ ਵਿੱਚ ਪ੍ਰਵਾਸੀ ਤੁਸੀਂ ਠਹਿਰਾਏ ਹੋਏ ਨੇ, ਉਹ ਤੁਹਾਡੇ ਕੰਮ ਕਰ ਰਹੇ ਨੇ, ਉਹ ਤੁਹਾਡੇ ਬਦਲੀਆਂ ਕਰ ਰਹੀਆਂ ਨੇ। ਕੀ ਕੀ ਕਰੋਗੇ ਤੁਸੀਂ? ਗੈਰ ਪੰਜਾਬੀ ਨਾ ਬਣੋ, ਪੰਜਾਬੀ ਬਣੋ। ਭਰੋਸਾ ਉੱਠ ਚੁੱਕਿਆ ਲੋਕਾਂ ਦਾ, ਹੁਣ ਨਹੀਂ ਭਰੋਸਾ ਕਰਦੇ ਤੁਹਾਡੇ ਤੇ। ਦੂਜੇ ਪਾਸੇ ਆਸ਼ੂ ਜੀ ਦੀ ਗੱਲ ਲੈ ਲਓ, ਜਿਹੜਾ ਬੰਦਾ ਜ਼ਮਾਨਤ ਤੇ ਆਇਆ ਹੋਵੇ ਉਹਨੂੰ ਅਸੀਂ ਕੀ ਕਹਿ ਸਕਦੇ ਹਾਂ? ਕਿਹਨੂੰ ਫੜਨਗੇ ਲੋਕ ਜਾ ਕੇ? ਕਾਂਗਰਸ ਵਾਲੇ ਗੱਲਾਂ ਤਾਂ ਕਰ ਰਹੇ ਨੇ, ਉਹ ਤਾਂ ਚਲੋ ਉਹਨਾਂ ਦੀ ਆਪਸੀ ਫੋਟੋ ਨਜ਼ਰ ਆ ਰਹੀ ਹੈ ਤੁਹਾਨੂੰ ਸਾਰਿਆਂ ਨੂੰ। ਕੋਈ ਜਿਹੜੇ ਅਧਿਅਕਸ਼ ਨੇ ਰਾਜਾ ਵੜਿੰਗ ਜੀ, ਉਹ ਨਹੀਂ ਪ੍ਰਚਾਰ ਦੇ ਵਿੱਚ, ਪ੍ਰਤਾਪ ਬਾਜਵਾ ਨਹੀਂ ਪ੍ਰਚਾਰ ਦੇ ਵਿੱਚ, ਕੌਣ ਉੱਥੇ ਮੈਨੂੰ ਦੱਸੋ? ਆਮ ਲੀਡਰ ਨੇ, ਠੀਕ ਹੈ, ਤੁਰੇ ਰਹਿਣ ਤੋਂ ਕੋਈ ਗੱਲ ਨਹੀਂ, ਪਰ ਲੋਕ ਕਹਿੰਦੇ ਨੇ ਲੁਧਿਆਣੇ ਜਿਹੜੇ ਲੋਕ ਨੇ ਉੱਥੋਂ ਦੇ ਵਸਨੀਕ ਵੀ ਜਦੋਂ ਅਸੀਂ ਵੋਟਾਂ ਪਾਵਾਂਗੇ, ਜੇ ਜਿਤਾਵਾਂਗੇ ਆਸ਼ੂ ਜੀ ਨੂੰ, ਅਸੀਂ ਫੜਾਂਗੇ ਕਿੱਥੋਂ? ਕਦੋਂ ਕਿਆ ਪਤਾ ਉਹਨਾਂ ਨੂੰ ਜਾਣਾ ਪੈ ਜਾਵੇ। ਉਹ ਤਾਂ ਇੱਕ ਛੁੱਟੀ ਤੇ ਆਏ ਹੋਏ ਨੇ, ਕਹਿਣ ਦਾ ਭਾਵ ਜੇਲ੍ਹ ਯਾਤਰਾ।
ਤੁਸੀਂ ਜਿਸ ਤਰ੍ਹਾਂ ਕਿਹਾ ਹੈ ਕਿ ਲੁਧਿਆਣੇ ਦੇ ਵਿੱਚ ਜਿਹੜੀ ਕਿ ਬੀਜੇਪੀ ਵਿਕਾਸ ਕਰੇਗੀ, ਆਮ ਆਦਮੀ ਪਾਰਟੀ ਤਾਂ ਕਹਿ ਰਹੀ ਹੈ ਕਿ ਜੇ ਤੁਸੀਂ ਸੰਜੀਵ ਅਰੋੜਾ ਨੂੰ ਜਿਤਾ ਰਹੇ ਹੋ ਤਾਂ ਉਹਨਾਂ ਨੂੰ ਅਸੀਂ ਮੰਤਰੀ ਬਣਾ ਕੇ ਭੇਜਾਂਗੇ, ਲੁਧਿਆਣੇ ਦਾ ਵਿਕਾਸ ਅਸੀਂ ਆਪ ਕਰਾਵਾਂਗੇ।
ਬਿਲਕੁਲ ਬਿਲਕੁਲ, ਇਹ ਠੀਕ ਹੈ ਤੁਹਾਡੀ ਗੱਲ। ਸੰਜੀਵ ਅਰੋੜੇ ਦਾ ਵਿਕਾਸ ਹੋਣਾ, ਉਹਨੂੰ ਮੰਤਰੀ ਬਣਾ ਦੇਣਾ, ਇਹ ਸੁਪਨੇ ਰਹਿ ਜਾਣੇ ਇਹਨਾਂ ਦੇ। ਉਹਨੂੰ ਬਣਾ ਦੇਣਗੇ ਮੰਤਰੀ ਤੇ ਲੋਕਾਂ ਦਾ ਕੀ ਬਣੂਗਾ? ਜਿਹੜੇ ਲੋਕ ਵਿਚਾਰੇ ਜਿਨ੍ਹਾਂ ਨੇ ਵੋਟਾਂ ਪਾਉਣੀਆਂ ਨੇ, ਆਪਣੇ ਬਾਰੇ ਉਹ ਸੋਚ ਰਹੇ ਨੇ, ਤੇ ਲੋਕ ਕਿੱਥੇ ਜਾਣਗੇ? ਮੈਂ ਤੁਹਾਨੂੰ ਇੱਕ ਬੇਨਤੀ ਕਰਦਾ, ਇਹ ਤਾਂ ਚਲੋ ਇਹ ਜਿਹੜੀ ਇਲੈਕਸ਼ਨ ਹੈ ਇਹਦਾ ਸਿਨੈਰੀਓ ਕਲੀਅਰ ਹੋ ਜਾਣਾ। ਲੋਕਾਂ ਨੇ ਇਹਨਾਂ ਨੂੰ ਘਰਾਂ 'ਚ ਨਹੀਂ ਵੜਨ ਦੇਣਾ। ਆਉਣ ਵਾਲਾ ਟਾਈਮ ਇਹ ਹੈ। ਪੰਪਲੇਟ ਐ ਅਸੀਂ ਗਏ ਸੀ ਡੋਰ ਟੂ ਡੋਰ, ਇਹਨਾਂ ਨੇ ਵਰਕਰ ਜਿਹੜੇ ਉਹ ਹਾਇਰ ਕੀਤੇ ਸੀ, ਉਹ ਪੰਪਲੇਟ ਐ ਸਿੱਟ ਸਿੱਟ ਕੇ ਜਾਂਦੇ ਨੇ। ਕੌਣ ਵੋਟ ਪਾ ਦੂਗਾ ਇਹਨਾਂ ਨੂੰ? ਮਿਸਯੂਜ਼ ਹੋ ਰਿਹਾ ਅਫਸਰਸ਼ਾਹੀ ਦਾ ਸਾਰੀ ਦਾ। ਉੱਥੇ ਗੱਡੀਆਂ ਘੁੰਮ ਰਹੀਆਂ ਪੰਜਾਬ ਗਵਰਨਮੈਂਟ ਦੀਆਂ ਸਾਰੀਆਂ। ਇਹ ਕੌਣ ਮੈਨੂੰ ਦੱਸੋ? ਇਹ ਲੋਕਾਂ ਨੂੰ ਥ੍ਰੈਟ ਕਰਕੇ ਉਹਨਾਂ ਦੇ ਗਲੇ ਦੱਬ ਕੇ ਉਹਨਾਂ ਨੂੰ ਵੋਟਾਂ ਲੈਣਾ ਚਾਹੁੰਦੇ ਨੇ। ਲੋਕ ਡਰਨ ਵਾਲੇ ਨਹੀਂ ਇਹਨਾਂ ਦੀਆਂ ਗੱਲਾਂ।
ਫਿਰ ਇਸ ਤਰ੍ਹਾਂ ਨਹੀਂ ਲੱਗਦਾ ਕਿ ਬੀਜੇਪੀ ਵੀ ਤਾਂ ਸੁਪਨੇ ਲੈਂਦੀ ਹੈ ਕਿਤੇ ਨਾ ਕਿਤੇ?
ਸਾਡੀ ਤਾਂ ਸਰਕਾਰ ਹੈ ਜੀ, 19 ਸਟੇਟਾਂ 'ਚ ਸਾਡੀ ਸਰਕਾਰ ਹੈ, 19 ਸਟੇਟਾਂ 'ਚ ਸਾਡੀ ਸਰਕਾਰ ਹੈ, ਕੇਂਦਰ 'ਚ ਸਾਡੀ ਸਰਕਾਰ ਹੈ ਤੀਜੀ ਵਾਰ। ਅਸੀਂ ਸੁਪਨੇ 'ਚ ਹੀ ਕੰਮ ਕਰਦੇ ਹਾਂ। ਅਸੀਂ ਸੁਪਨੇ ਉਦੋਂ ਹੀ ਲੈਂਦੇ ਹਾਂ ਜਦੋਂ ਅਸੀਂ ਆਪਣੇ ਮਿਸ਼ਨ ਨੂੰ ਪੂਰਾ ਕਰ ਦਿੰਦੇ ਹਾਂ। ਉਹ ਅਸੀਂ ਸਾਕਾਰ ਕਰਦੇ ਹਾਂ ਆਪਣੇ ਸੁਪਨਿਆਂ ਨੂੰ। ਸੁਪਨੇ ਲੈਣਾ ਮਾੜੀ ਗੱਲ ਨਹੀਂ ਹੈ। ਇਹ ਜਿਹੜੇ ਦੂਜੇ ਨੇ ਵਿਚਾਰੇ, ਇਹ ਲਈ ਜਾਣ ਸੁਪਨੇ, ਝੂਠੇ ਸੁਪਨੇ। ਅਸੀਂ ਹਕੀਕਤ 'ਚ ਕੰਮ ਕਰਨਾ ਜਾਣਦੇ। ਕੇਜਰੀਵਾਲ ਜੀ ਆ ਕੇ ਤੇ ਭਗਵੰਤ ਮਾਨ ਜੀ ਆ ਕੇ ਕਹਿ ਰਹੇ ਨੇ ਵੀ ਸਾਨੂੰ ਤੁਸੀਂ ਮੌਕਾ ਦਿਓ। ਕੀ ਗੱਲ, ਪਹਿਲਾਂ ਉਹਨਾਂ ਦਾ ਇੱਥੇ ਐਮਐਲਏ ਹੈ ਨਹੀਂ ਸੀ? ਮੈਂ ਪੁੱਛਣਾ ਚਾਹੁੰਦਾ ਵੀ ਤੁਹਾਡਾ ਉੱਥੇ ਐਮਪੀ ਨਹੀਂ ਸੀ? ਤੁਹਾਡਾ ਐਮਐਲਏ ਨਹੀਂ ਸੀ?
ਸਾਰਾ ਕੁਝ ਹੋਣ ਦੇ ਬਾਵਜੂਦ ਉਦੋਂ ਤੁਸੀਂ ਕੁਝ ਕਰ ਨਹੀਂ ਸਕੇ। ਅੱਜ ਤੁਸੀਂ ਦਮਗਜੀਆਂ ਮਾਰ ਰਹੇ ਹੋ, ਝੂਠੀਆਂ ਫੋਕੀਆਂ, ਔਰ ਵਰਕਰਾਂ ਨੂੰ ਤੁਸੀਂ ਡਰਾ ਰਹੇ ਹੋ, ਲੋਕਾਂ ਨੂੰ ਤੁਸੀਂ ਡਰਾ ਕੇ ਗੱਲ ਕਰ ਰਹੇ ਹੋ, ਅਗਰ ਹਮਾਰਾ ਐਮਐਲਏ ਨਹੀਂ ਜੀਤੇਗਾ ਤਾਂ ਆਪਕਾ ਕੰਮ ਨਹੀਂ ਹੋਊਗਾ। ਪਹਿਲਾਂ ਕਿਹੜੇ ਕੰਮ ਹੋ ਗਏ ਸਰ?
ਅਕਾਲੀ ਦਲ ਤੇ ਇਹ ਗੱਲ ਕਹਿ ਰਹੀ ਹੈ ਨਾ ਕਿ ਵੀ ਅਸੀਂ ਪੰਜਾਬ ਦੀ ਪਾਰਟੀ ਹੈ, ਪੰਜਾਬੀਆਂ ਦੇ ਨਾਲ ਖੜੇ ਆ, ਤੇ ਬਾਕੀ ਤਾਂ ਦਿੱਲੀ ਤੋਂ ਚੱਲ ਰਹੇ ਨੇ ਨਾ।
ਤੇ ਮੈਂ ਤੁਹਾਨੂੰ ਗੈਰ ਪੰਜਾਬੀ ਲੱਗ ਰਿਹਾ? ਪਹਿਲਾਂ ਮੈਨੂੰ ਦੱਸੋ। ਮੇਰੇ ਸਿਰ ਤੇ ਦਸਤਾਰ ਸਜਾਈ ਹੋਈ ਹੈ, ਗੁਰੂ ਦਾ ਮੈਂ ਸਿੱਖ ਹਾਂ, ਅਸੀਂ ਗੈਰ ਪੰਜਾਬੀ? ਕੌਣ ਗੈਰ ਪੰਜਾਬੀ ਹੈ, ਦੱਸੋ ਮੈਨੂੰ। ਮੈਂ ਪੁੱਛਣਾ ਚਾਹੁੰਦਾ ਅਕਾਲੀ ਦਲ ਵਾਲਿਓ, ਇਹ ਗੱਲ ਨਹੀਂ ਹੈ। ਤੁਸੀਂ ਰਾਜ ਕੀਤਾ, ਜੇ ਤੁਹਾਡੇ 'ਚ ਕੋਈ ਕਮੀ ਸੀ ਤਾਂ ਲੋਕਾਂ ਨੇ ਤੁਹਾਨੂੰ ਸਿੱਟਿਆ। ਇਹ ਗੱਲ ਨਹੀਂ ਹੈ, ਗੈਰ ਪੰਜਾਬੀ ਤੇ ਕੋਈ ਗੱਲ ਨਹੀਂ ਹੈ। ਅਸੀਂ ਜਾਣਦੇ ਹਾਂ ਕੰਮ ਕਰਨਾ। ਅਸੀਂ ਪੰਜਾਬ ਨੂੰ ਮੁੜ ਤੋਂ ਨਵਾਂ ਪੰਜਾਬ ਬਣਾਉਣਾ। ਇਹ ਰੰਗਲਾ ਪੰਜਾਬ ਬਣਾਉਣ ਦੇ ਅਸੀਂ ਮੁੜ ਤੋਂ ਨਵਾਂ ਪੰਜਾਬ ਬਣਾਉਣਾ, ਕਿਉਂਕਿ ਪੰਜਾਬ ਹੁਣ ਨਸ਼ੇ ਦੀ ਗ੍ਰਿਫਤ 'ਚ ਫਸ ਚੁੱਕਿਆ, ਪੰਜਾਬ ਹੁਣ ਬੇਰੁਜ਼ਗਾਰ ਹੋ ਚੁੱਕਿਆ, ਪੰਜਾਬ ਦੇ ਜਿਹੜੇ ਆਰਥਿਕ ਹਾਲਾਤ ਨੇ ਉਹ ਮੰਦਹਾਲੀ ਵੱਲ ਨੇ। ਪੰਜਾਬ ਹਰ ਦਿਨ ਕਰਜ਼ਾਈ ਹੋ ਰਿਹਾ, ਪੰਜਾਬ ਹਰ ਦਿਨ ਨਵਾਂ ਕਰਜ਼ਾ ਲੈ ਕੇ ਆਪਣਾ ਜੀਵਨ ਬਸਰ ਕਰ ਰਿਹਾ। ਸਾਨੂੰ ਤਰਸ ਹੈ ਪੰਜਾਬ ਦੀ ਤਰਸਯੋਗ ਹਾਲਤ ਤੇ, ਸਾਨੂੰ ਚਿੰਤਾ ਹੈ ਨਰਿੰਦਰ ਮੋਦੀ ਜੀ ਨੂੰ, ਭਾਰਤੀ ਜਨਤਾ ਪਾਰਟੀ।
ਕਾਂਗਰਸ ਦੇ ਪ੍ਰਧਾਨ ਰਾਜਾ ਵੜਿੰਗ ਇਹ ਗੱਲ ਕਹਿ ਰਹੇ ਨੇ ਕਿ ਪੰਜਾਬ ਦੇ ਵਿੱਚ ਅਫੀਮ ਦੀ ਖੇਤੀ ਹੋਣੀ ਚਾਹੀਦੀ ਆ। ਤੁਹਾਨੂੰ ਕੀ ਲੱਗਦਾ ਕਿ ਪੰਜਾਬ ਦੇ ਵਿੱਚ ਅਫੀਮ ਦੀ ਖੇਤੀ ਹੋਣੀ ਚਾਹੀਦੀ?
ਉਹ ਉਹਨਾਂ ਦੇ ਦੇਖੋ ਨਿੱਜੀ ਵਿਚਾਰ ਨੇ। ਕਈ ਵਾਰ ਨਾ ਇਸ ਤਰ੍ਹਾਂ ਦੇ ਜਿਹੜੇ ਪੋਲੀਟੀਕਲ ਲੀਡਰ ਹੁੰਦੇ ਨੇ, ਉਹ ਇੱਕ ਰਾਜਨੀਤੀ ਕਰਦੇ ਹੁੰਦੇ ਨੇ ਵੋਟਾਂ ਬਟੋਰਨ ਵਾਸਤੇ ਵੀ ਕੁਛ ਨਾ ਕੁਛ ਸਾਨੂੰ ਹਾਸਲ ਹੋ ਜਾਵੇ। ਠੀਕ ਹੈ, ਉਹਨਾਂ ਦਾ ਆਪਣਾ ਕੋਈ ਨਿੱਜੀ ਵਿਚਾਰ ਹੋ ਸਕਦਾ, ਪਰ ਭਾਰਤੀ ਜਨਤਾ ਪਾਰਟੀ ਨਸ਼ੇ ਦੇ ਖਿਲਾਫ, ਨਸ਼ੇ ਦੇ ਅਸੀਂ ਖਿਲਾਫ ਹੈ, ਨਸ਼ਾ ਰਹਿਣਾ ਨਹੀਂ ਚਾਹੀਦਾ। ਅੱਜ ਤੁਹਾਡੇ ਸਾਹਮਣੇ ਆ ਪਿੱਛੇ ਮੌਤਾਂ ਹੋਈਆਂ ਜ਼ਹਿਰੀਲੀ ਜਿਹੜੀ ਸ਼ਰਾਬ ਦੇ ਨਾਲ। ਇੰਥੌਲ ਜਿਹੜਾ ਕਹਿੰਦੇ ਸੀ ਫੜਿਆ, ਇਹਨੇ ਡਰਾਮੇਬਾਜ਼ੀ ਕਰ ਤਾਂ ਦਿੱਤੀ। ਉਹ ਇੱਕ ਜਿਹੜੇ ਉਹ ਸਾਇੰਟਿਸਟ ਨੇ ਜਿਹੜੇ ਕਿ ਬਣਾਉਂਦੇ, ਜਿੱਥੋਂ ਜਿਹੜਾ ਨਿਚੋੜ ਕੱਢਦੇ ਨੇ, ਉਹਨਾਂ ਨੇ ਉਹ ਕਰਤਾ, ਕਹਿੰਦੇ ਵੀ ਇਹ ਤੋਂ ਐਥੋਲ ਤੋਂ ਸ਼ਰਾਬ ਹੀ ਨਹੀਂ ਬਣ ਸਕਦੀ। ਉਹਨਾਂ ਨੇ ਦਾਅਵਾ ਕਰਤਾ, ਉੱਥੇ ਚੁੱਪ ਹੋ ਗਈ ਸਰਕਾਰ। ਇੱਕ ਡਰਾਮਾ ਕਰਕੇ ਨਹੀਂ ਕੀਤਾ। ਮਰੇ ਕੌਣ ਨੇ? ਸਾਡੇ ਪੰਜਾਬੀ ਮਰੇ ਨੇ, ਗਰੀਬ ਪਰਿਵਾਰ ਮਰੇ ਨੇ ਉਹ ਜ਼ਹਿਰੀਲੀ ਸ਼ਰਾਬ ਦੇ ਨਾਲ। 27 ਘਰ ਤਬਾਹ ਹੋ ਗਏ। ਕੌਣ ਦਾ ਰਖਵਾਲਾ, ਕਿਹਨੇ ਪੁੱਛਣਾ? ਬਸ ਖਬਰਾਂ ਤੱਕ ਗੱਲ ਖਤਮ ਹੋ ਗਈ। ਉਸ ਤੋਂ ਬਾਅਦ ਕੌਣ ਕਿਸ ਦਾ ਬੇਲੀ ਹੈ? ਮੋਦੀ ਜੀ ਨੂੰ ਨੀਚੇ ਸੁੱਟਣ ਵਾਸਤੇ ਇਹਨਾਂ ਨੇ ਬੜੀ ਤਕੜੀ ਪਲੈਨਿੰਗਾਂ ਕੀਤੀਆਂ। 30-40 ਪਾਰਟੀਆਂ ਇਕੱਠੀਆਂ ਹੋ ਗਈਆਂ ਵੀ ਸੈਂਟਰ ਦੇ ਵਿੱਚ ਮੋਦੀ ਜੀ ਦੁਬਾਰਾ ਨਾ ਆ ਜਾਣ। ਕਾਂਗਰਸ ਤੇ ਝਾੜੂ ਦਾ ਸਮਝੌਤਾ ਵੀ ਤਾਂ ਹੋਇਆ ਸੀ। ਲੋਕਾਂ ਨੂੰ ਕੱਲੀ ਕੱਲੀ ਗੱਲ ਦਾ ਪਤਾ ਹੈ। ਜਾਗ ਜੋ ਪੰਜਾਬੀਓ, ਇਹਨਾਂ ਦੇ ਖਿਲਾਫ ਲੜਾਈ ਲੜਨ ਦੇ ਲਈ ਇੱਕੋ ਇੱਕ ਪਾਰਟੀ ਬਚਾ ਸਕਦੀ ਹੈ, ਦੇਸ਼ ਨੂੰ, ਸਾਡੇ ਪੰਜਾਬ ਨੂੰ ਭਾਰਤੀ ਜਨਤਾ ਪਾਰਟੀ। ਹੋਰ ਨਹੀਂ ਕਿਸੇ ਦੇ ਤਿਲਾਂ 'ਚ ਤੇਲ ਹੈ। ਕੌਣ ਲਾ ਦੂਗਾ ਪੰਜਾਬ ਦਾ ਕਰਜ਼ਾ? ਹੈ ਕਿਸੇ 'ਚ ਜਾਨ? ਮੈਨੂੰ ਦੱਸੋ, ਮੈਂ ਪੁੱਛਣਾ ਚਾਹੁੰਦਾ ਤੁਹਾਨੂੰ ਕਾਂਗਰਸ ਵਾਲਿਓ, ਹੈ ਤੁਹਾਡੇ ਕੋਲ ਕੀ, ਕਿਹੜੇ ਪਰਪਸ ਦੇ ਨਾਲ ਤੁਸੀਂ ਲਾਓਗੇ ਕਰਜ਼ਾ? ਕੀ ਹੈ ਤੁਹਾਡੇ ਕੋਲ?
ਜਿਹੜੇ ਕਿ ਜੀਵਨ ਗੁਪਤਾ ਉਮੀਦਵਾਰ ਐਲਾਨੇ ਗਏ ਨੇ 23 ਜੂਨ ਨੂੰ, ਤੁਹਾਨੂੰ ਲੱਗਦਾ ਹੈ ਕਿ ਵੀ ਹੁਣ ਜਿੱਤ ਦਾ ਤੁਸੀਂ ਦਾਅਵਾ ਕਰਦੇ ਹੋ ਕਿ ਵੀ ਬੀਜੇਪੀ ਆਏਗੀ ਅੱਗੇ?
ਦੇਖੋ, ਗੱਲ ਲੁਧਿਆਣੇ ਦੇ ਲੋਕਾਂ ਨੇ, ਮੈਂ ਤੁਹਾਨੂੰ ਪਹਿਲਾਂ ਵੀ ਬੇਨਤੀ ਕਰ ਗਿਆ, ਲੁਧਿਆਣੇ ਦੇ ਲੋਕਾਂ ਨੇ ਮਨ ਬਣਾ ਲਿਆ ਕਿ ਜੀਵਨ ਗੁਪਤਾ ਲੋਕਲ ਕੈਂਡੀਡੇਟ, 34 ਸਾਲ ਦਾ ਵਰਕਰ, ਜਿਹਨੇ ਕਦੇ ਪਾਰਟੀ ਤੋਂ ਕੁਛ ਨਹੀਂ ਮੰਗਿਆ, ਪਾਰਟੀ ਨੇ ਉਹਨੂੰ ਉਮੀਦਵਾਰ ਬਣਾਇਆ। ਇੱਕ ਤਾਂ ਸੰਜੀਵ ਜੀ ਕਿਹੜਾ ਪਤਾ ਨਹੀਂ ਅਰੋੜਾ, ਉਹ ਕਹਿੰਦੇ ਕਿੱਥੋਂ ਦਾ ਰਹਿਣ ਵਾਲਾ, ਆਸ਼ੂ ਦਾ ਪਤਾ ਨਹੀਂ ਕੁਛ, ਕਿ ਆਪਦਾ ਵਿਚਾਰਾ ਕਦੋਂ ਚਲੇ ਜਾਣਾ। ਹੁਣ ਰਹਿ ਕੌਣ ਗਿਆ? ਤੁਸੀਂ ਆਪ ਸਿਆਣੇ।
ਰਹਿ ਤਾਂ ਅਕਾਲੀ ਦਲ ਵੀ ਗਈ ਨਾ ਜੀ।
ਇੱਕੋ ਇੱਕ ਬੰਦਾ ਜਿਹੜਾ ਲੋਕਲ ਹੈ, ਮੈਨੂੰ ਨਹੀਂ ਅਕਾਲੀ ਦਲ ਦਾ ਪਤਾ, ਇੱਕੋ ਇੱਕ ਬੰਦਾ ਜੀਵਨ ਗੁਪਤਾ, ਜਿਹੜਾ ਕਿ ਲੋਕਲ ਹੈ, ਤੁਹਾਡੇ ਵਿੱਚ ਰਹਿਣਾ ਉਹਨੇ, ਤੁਹਾਡੇ ਨਾਲ ਰਹਿਣਾ, ਤੁਹਾਡੇ ਕੰਮ ਕਰਵਾਉਣਗੇ, ਸੈਂਟਰ ਤੋਂ ਗ੍ਰਾਂਟਾਂ ਲਿਆ ਕੇ ਤੁਹਾਨੂੰ ਸਿੱਧੀਆਂ ਤੁਹਾਨੂੰ ਦੇਣਗੇ। ਲੁਧਿਆਣੇ ਨੂੰ ਸਰਬਪੱਖੀ ਵਿਕਾਸ ਦੇ ਨਾਲ ਸਾਡੇ ਸਰਦਾਰ ਰਵਨੀਤ ਸਿੰਘ ਬਿੱਟੂ ਜੀ ਮੰਤਰੀ ਜੀ ਔਰ ਸਾਡੇ ਜੀਵਨ ਗੁਪਤਾ ਜੀ, ਆਹ ਦੋਨੇ ਬੰਦੇ ਤੁਹਾਨੂੰ ਤੁਹਾਡੇ ਲੁਧਿਆਣੇ ਨੂੰ ਅਗਾਂਹ ਲੈ ਕੇ ਜਾਣਗੇ।
ਮਤਲਬ ਆਮ ਆਦਮੀ ਪਾਰਟੀ ਲੁਕੋ ਕੇ ਇੱਟਾਂ ਮਾਰਦੀ।
ਲੁਕੋ ਕੇ ਇੱਟਾਂ ਮਾਰ ਰਹੇ ਲੋਕਾਂ ਦੇ, ਗੁੰਮਰਾਹ ਕੀਤਾ ਸਾਡੇ ਭੈਣਾਂ ਨੂੰ। ਦਿਓ ਉਹਨਾਂ ਨੂੰ ਹਜ਼ਾਰ ਹਜ਼ਾਰ ਰੁਪਈਆ, ਕਰੋ, ਦੇ ਕੇ ਆਓ, ਚਲੋ ਜਾਓ। ਜੇ ਤੁਸੀਂ ਦੂਜੇ ਤੀਜੇ ਨੰਬਰ 'ਤੇ ਆਉਣਾ ਤਾਂ ਪੈਸੇ ਦਿਓ ਉਹਨਾਂ ਨੂੰ, ਉਹਨਾਂ ਦਾ ਸਨਮਾਨ ਦਿਓ। ਤੁਹਾਡੇ ਧਰਮ ਪਤਨੀ ਜੀ 1100 ਕਹਿ ਰਹੇ ਨੇ, 100 ਰੁਪਏ ਹੋਰ ਵਧਾਤਾ, ਕੀ ਗੱਲ? ਅਸੀਂ ਭਿਖਾਰੀ ਹਾਂ?
ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡੀ ਆਪਣੀ ਹਰਵਿੰਦਰ ਕੌਰ। ਰੋਜ਼ਾਨਾ ਟਾਈਮ ਦੇਖਣ ਵਾਲੇ ਸਾਰੇ ਸਰੋਤਿਆਂ ਦਾ ਸਵਾਗਤ ਹੈ। ਲੁਧਿਆਣੇ ਦੇ ਵਿੱਚ ਜਿਮਨੀ ਚੋਣਾਂ ਹੋਣ ਦੇ ਲਈ ਕੁਝ ਦਿਨ ਬਾਕੀ ਨੇ, ਪਰ ਉਸ ਤੋਂ ਪਹਿਲਾਂ ਹੀ ਸਿਆਸਤ ਦਾ ਅਖਾੜਾ ਭਖਦਾ ਹੋਇਆ ਨਜ਼ਰ ਆ ਰਿਹਾ ਹੈ ਤੇ ਦੇਖਣਾ ਇਹ ਹੋਵੇਗਾ ਕਿ ਕੌਣ ਇਸ ਵਾਰ ਬਾਜੀ ਮਾਰ ਕੇ ਜਾਂਦਾ ਹੈ ਤੇ ਕੌਣ ਕਿਸ ਨੂੰ ਹਰਾ ਕੇ ਜਾਂਦਾ ਹੈ। ਪਰੰਤੂ ਅੱਜ ਸਾਡੇ ਨਾਲ ਬੀਜੇਪੀ ਦੇ ਸਪੋਕਸਪਰਸਨ ਕੁਲਦੀਪ ਸਿੰਘ ਸਿੱਧੂਪੁਰ ਮੌਜੂਦ ਨੇ ਤੇ ਉਹਨਾਂ ਦੇ ਨਾਲ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਸਰ।
ਬਹੁਤ ਬਹੁਤ ਧੰਨਵਾਦ ਹਰਵਿੰਦਰ ਜੀ ਤੁਹਾਡਾ।
ਜੀ, ਜੀਵਨ ਗੁਪਤਾ ਨੂੰ ਉਮੀਦਵਾਰ ਐਲਾਨਿਆ ਗਿਆ ਹੈ, ਤੁਹਾਨੂੰ ਲੱਗਦਾ ਹੈ ਕਿ ਬਾਜੀ ਮਾਰ ਸਕਣਗੇ ਜੀ?
ਦੇਖੋ, ਗੱਲ ਇਹ ਹੈ, ਬਾਜੀ ਭਾਰਤੀ ਜਨਤਾ ਪਾਰਟੀ ਨੇ ਮਾਰਨੀ ਹੈ। ਇਹਦੇ ਵਿੱਚ ਗੱਲ ਹੈ ਕਿਉਂਕਿ ਦੂਜੀਆਂ ਪਾਰਟੀਆਂ ਨੇ ਉਹ ਉਮੀਦਵਾਰ ਦੇਤੇ ਜਿਹੜੇ ਕਿ ਰਜਵਾੜੇ ਨੇ ਪਹਿਲਾਂ ਹੀ, ਭਾਵੇਂ ਉਹ ਆਸ਼ੂ ਹੋਵੇ, ਭਾਵੇਂ ਉਹ ਸੰਜੀਵ ਅਰੋੜਾ ਹੋਵੇ, ਇਹ ਰਜਵਾੜੇ ਨੇ। ਲੋਕਾਂ ਨੂੰ, ਲੁਧਿਆਣੇ ਦੇ ਲੋਕਾਂ ਨੂੰ ਪਤਾ ਹੈ ਕਿ ਅਸੀਂ ਰਾਜਿਆਂ ਨਾਲ ਦੋਸਤੀ ਨਹੀਂ ਹੁਣ ਕਰਨੀ, ਅਸੀਂ ਕਰਨੀ ਜਿਹੜੇ ਗਰਾਊਂਡ ਦੇ ਲੋਕਾਂ ਦੀ ਨਬਜ਼ ਨੂੰ ਸਮਝਦਾ ਹੋਵੇ, ਵੀ ਗਰਾਊਂਡ ਦੀ ਨਬਜ਼ ਨੂੰ ਜਿਹੜਾ ਜਾਣਦਾ ਹੋਵੇ, ਉਹ ਕੋਈ ਇੱਕ ਵਿਅਕਤੀ ਹੈ, ਜੀਵਨ ਗੁਪਤਾ ਹੈ। 34 ਸਾਲ ਦਾ ਭਾਰਤੀ ਜਨਤਾ ਪਾਰਟੀ ਦਾ ਵਰਕਰ, ਉਹਨੂੰ ਪਾਰਟੀ ਨੇ ਟਿਕਟ ਦੇ ਕੇ ਨਵਾਜਿਆ ਔਰ ਤੁਹਾਡੇ ਸਾਹਮਣੇ ਆਏ ਲੋਕਾਂ ਨੇ ਮਨ ਵੀ ਬਣਾ ਲਿਆ ਕਿ ਭਾਰਤੀ ਜਨਤਾ ਪਾਰਟੀ ਦੇ ਕੈਂਡੀਡੇਟ ਨੂੰ ਤੁਸੀਂ ਜਿਤਾਉਣਾ। ਉਹ ਤੁਹਾਡੇ ਸਾਹਮਣੇ 19 ਤੋਂ ਬਾਅਦ ਤੇ ਇਹਨੂੰ ਰਿਜ਼ਲਟ ਤੇ ਤੁਹਾਨੂੰ ਪਤਾ ਲੱਗ ਜਾਣਾ ਸਾਰਾ ਕੁਝ।
ਲੋਕਾਂ ਦਾ ਹੁੰਗਾਰਾ ਕਿਸ ਤਰ੍ਹਾਂ ਮਿਲ ਰਿਹਾ ਜੀ ਤੁਹਾਨੂੰ?
ਮੈਂ ਦੇਖੋ, ਗੱਲ ਇਹ ਹੈ, ਡੋਰ ਟੂ ਡੋਰ ਅਸੀਂ ਜਾ ਰਹੇ ਹਾਂ ਸਾਰੇ ਵਰਕਰ ਸਾਹਿਬਾਨ, ਲੋਕਾਂ ਦਾ ਇੱਕੋ ਹੀ ਮਨ ਹੈ ਕਿ ਵੀ ਜਿੰਨੇ ਝਾੜੂ ਨੇ ਵਾਅਦੇ ਕੀਤੇ ਸੀ, ਉਹ ਸਾਡਾ ਇੱਕ ਵੀ ਪੂਰਾ ਨਹੀਂ ਹੋਇਆ। ਲੋਕ ਕੁਰਲਾ ਰਹੇ ਨੇ, ਭਾਵੇਂ ਉਹ ਭੈਣਾਂ ਹੋਣ, ਭਾਵੇਂ ਉਹ ਵੀਰ ਹੋਣ, ਭਾਵੇਂ ਉਹ ਬੇਰੁਜ਼ਗਾਰ ਨੌਜਵਾਨ ਹੋਣ, ਸਾਰੇ ਲੋਕ ਕੁਰਲਾ ਰਹੇ ਨੇ ਵੀ ਸਾਡਾ ਕੁਝ ਨਹੀਂ ਬਣਿਆ। ਮੈਨੂੰ ਇੱਕ ਦੱਸੋ, ਹੁਣ ਇਹ ਕੇਜਰੀਵਾਲ ਜੀ ਆ ਕੇ ਤੇ ਭਗਵੰਤ ਮਾਨ ਜੀ ਆ ਕੇ ਕਹਿ ਰਹੇ ਨੇ ਵੀ ਸਾਨੂੰ ਤੁਸੀਂ ਮੌਕਾ ਦਿਓ। ਕੀ ਗੱਲ, ਪਹਿਲਾਂ ਉਹਨਾਂ ਦਾ ਇੱਥੇ ਐਮਐਲਏ ਹੈ ਨਹੀਂ ਸੀ? ਮੈਂ ਪੁੱਛਣਾ ਚਾਹੁੰਦਾ ਵੀ ਤੁਹਾਡਾ ਉੱਥੇ ਐਮਪੀ ਨਹੀਂ ਸੀ, ਤੁਹਾਡਾ ਐਮਐਲਏ ਨਹੀਂ ਸੀ? ਸਾਰਾ ਕੁਝ ਹੋਣ ਦੇ ਬਾਵਜੂਦ ਉਦੋਂ ਤੁਸੀਂ ਕੁਝ ਕਰ ਨਹੀਂ ਸਕੇ। ਅੱਜ ਤੁਸੀਂ ਦਮਗਜੀਆਂ ਮਾਰ ਰਹੇ ਹੋ, ਝੂਠੀਆਂ ਫੋਕੀਆਂ, ਔਰ ਵਰਕਰਾਂ ਨੂੰ ਤੁਸੀਂ ਡਰਾ ਰਹੇ ਹੋ, ਲੋਕਾਂ ਨੂੰ ਤੁਸੀਂ ਡਰਾ ਕੇ ਗੱਲ ਕਰ ਰਹੇ ਹੋ, ਅਗਰ ਹਮਾਰਾ ਐਮਐਲਏ ਨਹੀਂ ਜੀਤੇਗਾ ਤਾਂ ਆਪਕਾ ਕੰਮ ਨਹੀਂ ਹੋਗਾ। ਪਹਿਲਾਂ ਕਿਹੜੇ ਕੰਮ ਹੋ ਗਏ ਸਾਡੇ? ਕਿਹੜੇ ਲੁਧਿਆਣੇ ਦੇ ਲੋਕਾਂ ਦੇ ਤੁਸੀਂ ਕੰਮ ਕਰਵਾਤੇ? ਭਰੋਸਾ ਉੱਠ ਚੁੱਕਿਆ ਲੋਕਾਂ ਦਾ, ਹੁਣ ਨਹੀਂ ਭਰੋਸਾ ਕਰਦੇ ਤੁਹਾਡੇ ਤੇ। ਦੂਜੇ ਪਾਸੇ ਆਸ਼ੂ ਜੀ ਦੀ ਗੱਲ ਲੈ ਲਓ, ਜਿਹੜਾ ਬੰਦਾ ਜ਼ਮਾਨਤ ਤੇ ਆਇਆ ਹੋਵੇ ਉਹਨੂੰ ਅਸੀਂ ਕੀ ਕਹਿ ਸਕਦੇ ਹਾਂ? ਕਿਹਨੂੰ ਫੜਨਗੇ ਲੋਕ ਜਾ ਕੇ? ਕਾਂਗਰਸ ਵਾਲੇ ਗੱਲਾਂ ਤਾਂ ਕਰ ਰਹੇ ਨੇ, ਉਹ ਤਾਂ ਚਲੋ ਉਹਨਾਂ ਦੀ ਆਪਸੀ ਫੋਟੋ ਨਜ਼ਰ ਆ ਰਹੀ ਹੈ ਤੁਹਾਨੂੰ ਸਾਰਿਆਂ ਨੂੰ। ਕੋਈ ਜਿਹੜੇ ਅਧਿਅਕਸ਼ ਨੇ ਰਾਜਾ ਵੜਿੰਗ ਜੀ, ਉਹ ਨਹੀਂ ਪ੍ਰਚਾਰ ਦੇ ਵਿੱਚ, ਪ੍ਰਤਾਪ ਬਾਜਵਾ ਨਹੀਂ ਪ੍ਰਚਾਰ ਦੇ ਵਿੱਚ, ਕੌਣ ਉੱਥੇ ਮੈਨੂੰ ਦੱਸੋ? ਆਮ ਲੀਡਰ ਨੇ, ਠੀਕ ਹੈ, ਤੁਰੇ ਰਹਿਣ ਤੋਂ ਕੋਈ ਗੱਲ ਨਹੀਂ, ਪਰ ਲੋਕ ਕਹਿੰਦੇ ਨੇ, ਲੁਧਿਆਣੇ ਜਿਹੜੇ ਲੋਕ ਨੇ ਉੱਥੋਂ ਦੇ ਵਸਨੀਕ, ਵੀ ਜਦੋਂ ਅਸੀਂ ਵੋਟਾਂ ਪਾਵਾਂਗੇ, ਜੇ ਜਿਤਾਵਾਂਗੇ ਆਸ਼ੂ ਜੀ ਨੂੰ, ਅਸੀਂ ਫੜਾਂਗੇ ਕਿੱਥੋਂ? ਕਦੋਂ ਕਿਆ ਪਤਾ ਉਹਨਾਂ ਨੂੰ ਜਾਣਾ ਪੈ ਜਾਵੇ। ਉਹ ਤਾਂ ਇੱਕ ਛੁੱਟੀ ਤੇ ਆਏ ਹੋਏ ਨੇ, ਕਹਿਣ ਦਾ ਭਾਵ ਜੇਲ੍ਹ ਯਾਤਰਾ ਤੋਂ, ਠੀਕ ਹੈ ਜੀ, ਜ਼ਮਾਨਤੀ ਜਿਹਨੂੰ ਕਹਿੰਦੇ ਨੇ। ਉਸ ਤੋਂ ਬਾਅਦ ਕਿਹਨੂੰ ਫੜਨਗੇ? ਲੋਕ ਸਿਆਣੇ ਨੇ, ਭਾਰਤੀ ਜਨਤਾ ਪਾਰਟੀ ਨੂੰ ਲੋਕ ਮੌਕਾ ਦੇਣਗੇ। ਅਗਰ ਲੁਧਿਆਣੇ ਦਾ ਵਿਕਾਸ ਕਰਾਉਣਾ, ਜਿਵੇਂ ਵਿਕਸਿਤ ਭਾਰਤ ਬਣ ਰਿਹਾ, ਉਸ ਤਰ੍ਹਾਂ ਵਿਕਸਿਤ ਲੁਧਿਆਣਾ ਬਣੇਗਾ। ਇਹ ਆਉਣ ਵਾਲੇ ਟਾਈਮ ਦੇ ਵਿੱਚ ਤੁਹਾਨੂੰ ਪਤਾ ਲੱਗ।
ਤੁਸੀਂ ਜਿਸ ਤਰ੍ਹਾਂ ਕਿਹਾ ਹੈ ਕਿ ਲੁਧਿਆਣੇ ਦੇ ਵਿੱਚ ਜਿਹੜੀ ਕਿ ਬੀਜੇਪੀ ਵਿਕਾਸ ਕਰੇਗੀ, ਆਮ ਆਦਮੀ ਪਾਰਟੀ ਤਾਂ ਕਹਿ ਰਹੀ ਹੈ ਕਿ ਜੇ ਤੁਸੀਂ ਸੰਜੀਵ ਅਰੋੜਾ ਨੂੰ ਜਿਤਾ ਰਹੇ ਹੋ ਤਾਂ ਉਹਨਾਂ ਨੂੰ ਅਸੀਂ ਮੰਤਰੀ ਬਣਾ ਕੇ ਭੇਜਾਂਗੇ, ਲੁਧਿਆਣੇ ਦਾ ਵਿਕਾਸ ਅਸੀਂ ਆਪ ਕਰਾਵਾਂਗੇ।
ਬਿਲਕੁਲ ਬਿਲਕੁਲ, ਇਹ ਠੀਕ ਹੈ ਤੁਹਾਡੀ ਗੱਲ, ਸੰਜੀਵ ਅਰੋੜੇ ਦਾ ਵਿਕਾਸ ਹੋਣਾ, ਉਹਨੂੰ ਮੰਤਰੀ ਬਣਾ ਦੇਣਾ, ਇਹ ਸੁਪਨੇ ਰਹਿ ਜਾਣੇ ਇਹਨਾਂ ਦੇ। ਉਹਨੂੰ ਬਣਾ ਦੇਣਗੇ ਮੰਤਰੀ ਤੇ ਲੋਕਾਂ ਦਾ ਕੀ ਬਣੂਗਾ? ਜਿਹੜੇ ਲੋਕ ਵਿਚਾਰੇ ਜਿਨ੍ਹਾਂ ਨੇ ਵੋਟਾਂ ਪਾਉਣੀਆਂ ਨੇ, ਆਪਣੇ ਬਾਰੇ ਉਹ ਸੋਚ ਰਹੇ ਨੇ, ਤੇ ਲੋਕ ਕਿੱਥੇ ਜਾਣਗੇ? ਮੈਂ ਤੁਹਾਨੂੰ ਇੱਕ ਬੇਨਤੀ ਕਰਦਾ, ਇਹ ਤਾਂ ਚਲੋ ਇਹ ਜਿਹੜੀ ਇਲੈਕਸ਼ਨ ਹੈ ਇਹਦਾ ਸਿਨੈਰੀਓ ਕਲੀਅਰ ਹੋ ਜਾਣਾ। ਲੋਕਾਂ ਨੇ ਇਹਨਾਂ ਨੂੰ ਘਰਾਂ 'ਚ ਨਹੀਂ ਵੜਨ ਦੇਣਾ। ਆਉਣ ਵਾਲਾ ਟਾਈਮ ਇਹ ਹੈ। ਪੰਪਲੇਟ ਐ ਅਸੀਂ ਗਏ ਸੀ ਡੋਰ ਟੂ ਡੋਰ, ਇਹਨਾਂ ਨੇ ਵਰਕਰ ਜਿਹੜੇ ਉਹ ਹਾਇਰ ਕੀਤੇ ਸੀ, ਉਹ ਪੰਪਲੇਟ ਐ ਸਿੱਟ ਸਿੱਟ ਕੇ ਜਾਂਦੇ ਨੇ। ਕੌਣ ਵੋਟ ਪਾ ਦੂਗਾ ਇਹਨਾਂ ਨੂੰ? ਮਿਸਯੂਜ਼ ਹੋ ਰਿਹਾ ਅਫਸਰਸ਼ਾਹੀ ਦਾ ਸਾਰੀ ਦਾ, ਉੱਥੇ ਗੱਡੀਆਂ ਘੁੰਮ ਰਹੀਆਂ ਪੰਜਾਬ ਗੌਰਮੈਂਟ ਦੀਆਂ ਸਾਰੀਆਂ। ਇਹ ਕੌਣ ਮੈਨੂੰ ਦੱਸੋ? ਇਹ ਲੋਕਾਂ ਨੂੰ ਥ੍ਰੈਟ ਕਰਕੇ ਉਹਨਾਂ ਦੇ ਗਲੇ ਦੱਬ ਕੇ ਉਹਨਾਂ ਨੂੰ ਵੋਟਾਂ ਲੈਣਾ ਚਾਹੁੰਦੇ ਨੇ। ਲੋਕ ਡਰਨ ਵਾਲੇ ਨਹੀਂ ਇਹਨਾਂ ਦੀਆਂ ਗੱਲਾਂ ਤੋਂ।
ਮਤਲਬ ਧੱਕੇਸ਼ਾਹੀ ਨਾਲ ਫੋਟੋ
ਸਰਕਾਰਾਂ ਹੁੰਦੀਆਂ ਰਹਿੰਦੀਆਂ ਨੇ ਮੈਡਮ, ਲੋਕ ਨਹੀਂ ਇਹਨਾਂ ਤੋਂ ਡਰਨ ਵਾਲੇ, ਇਹ ਜੋ ਮਰਜ਼ੀ ਡਰਾਮੇ ਕਰੀ ਜਾਣ। ਮੈਂ ਬਿਲਕੁਲ ਧੱਕੇਸ਼ਾਹੀ ਨਾਲ, ਜੇ ਇੱਕ ਦੂਜੇ ਤੀਜੇ ਨੰਬਰ ਤੇ ਆਏ ਵੀ ਧੱਕੇਸ਼ਾਹੀ ਨਾਲ ਆਉਣਗੇ, ਅਦਰਵਾਈਜ਼ ਲੋਕਾਂ ਨੇ ਇਹਨਾਂ ਨੂੰ ਨਕਾਰ ਦਿੱਤਾ ਬਿਲਕੁਲ। ਲੋਕ ਨਹੀਂ ਇਹਨਾਂ ਨੂੰ ਪਸੰਦ ਕਰਦੇ, ਲੋਕ ਗਾਲਾਂ ਕੱਢਦੇ ਇਹਨਾਂ ਨੂੰ, ਇਹਨਾਂ ਦੇ ਜਿਹੜੇ ਵਰਕਰ ਨੇ ਉਹਨਾਂ ਨੂੰ ਦੇਖਣਾ ਨਹੀਂ ਪਸੰਦ ਕਰਦੇ ਲੋਕ। ਜਦੋਂ ਝਾੜੂ ਦਾ ਨਿਸ਼ਾਨ ਦੇਖਦੇ ਨੇ ਉਹ ਦਰਵਾਜ਼ੇ ਭੇੜ ਲੈਂਦੇ ਨੇ। ਇਹ ਸੀਨ ਅਸੀਂ ਆਪ ਆਪਣੀ ਅੱਖਾਂ ਨਾਲ ਦੇਖਿਆ। ਦੂਜੇ ਪਾਸੇ ਨਰਿੰਦਰ ਮੋਦੀ ਜੀ, ਉਹ ਵਿਅਕਤੀ ਜਿਹੜੇ ਦੇਸ਼ ਨੂੰ ਪਿਆਰ ਕਰਦੇ ਨੇ, ਗਰੀਬਾਂ ਨੂੰ ਪਿਆਰ ਕਰਦੇ ਨੇ, ਲੋੜਵੰਦ ਲੋਕਾਂ ਨੂੰ ਪਿਆਰ ਕਰਦੇ ਨੇ, ਪੰਜਾਬ ਨੂੰ ਪਿਆਰ ਕਰਦੇ ਨੇ। ਲੁਧਿਆਣਾ ਨੂੰ ਸਮਾਰਟ ਸਿਟੀ ਬਣਾਉਣ ਦਾ ਕੰਮ ਕੀਤਾ ਤਾਂ ਭਾਰਤੀ ਜਨਤਾ ਪਾਰਟੀ ਨੇ ਕੀਤਾ। ਸਾਡੇ ਉੱਥੋਂ ਜਿੰਨਾ ਵੀ ਡਿਵੈਲਪਮੈਂਟ ਹੋਇਆ ਲੁਧਿਆਣਾ ਜਿੰਨਾ ਕੁ ਹੁਣ ਤੱਕ, ਉਹ ਸਾਡੇ ਮਾਣਯੋਗ ਰਵਨੀਤ ਸਿੰਘ ਬਿੱਟੂ ਜੀ ਜਿਹੜੇ ਕੇਂਦਰੀ ਰਾਜ ਮੰਤਰੀ ਨੇ, ਉਹਨਾਂ ਦੀ ਅਗਵਾਈ ਦੇ ਵਿੱਚ ਹੋਇਆ, ਗਤੀਸ਼ੀਲ ਅਗਵਾਈ 'ਚ ਹੋਇਆ। ਲੁਧਿਆਣੇ ਦੇ ਲੋਕਾਂ ਨੂੰ ਪਤਾ ਵੀ ਜਿਸ ਦਿਨ ਇਹ ਸੀਟ ਜੀਵਨ ਗੁਪਤਾ ਨੂੰ ਜਿਤਾ ਕੇ ਅਸੀਂ ਭੇਜ ਦਿੱਤਾ, ਮੋਦੀ ਜੀ ਖੁਸ਼ੀ ਦੇ ਵਿੱਚ ਪਤਾ ਨਹੀਂ ਕੀ ਦੇ ਦੇਣਾ ਸਾਡੇ ਪੰਜਾਬ ਨੂੰ। ਅਸੀਂ ਏਮਸ ਦਾ ਹਸਪਤਾਲ ਦਾ ਐਲਾਨ ਤਾਂ ਕਰ ਦਿੱਤਾ ਲੁਧਿਆਣਾ ਏਮਸ 'ਚ, ਉਸ ਤੋਂ ਵੱਡਾ ਵੀ ਕੁਝ ਹੋਣ ਵਾਲਾ ਲੁਧਿਆਣੇ ਦੇ ਵਿੱਚ, ਉਹ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਨੂੰ ਪਤਾ ਲੱਗੇਗਾ।
ਮਤਲਬ ਜੇ ਜੀਵਨ ਗੁਪਤਾ ਜਿੱਤਦੇ ਨੇ ਤਾਂ ਪੰਜਾਬੀਆਂ ਦੇ ਲਈ ਇੱਕ ਵੱਡੀ ਖੁਸ਼ਖਬਰੀ ਆ ਸਕਦੀ ਆ।
ਭਾਗ ਬਦਲ ਜਾਣਗੇ ਪੰਜਾਬ ਦੇ। ਸਾਡਾ ਨੀਂਹ ਪੱਥਰ ਜਿਹਨੂੰ ਕਹਿੰਦੇ ਨਹੀਂ ਹੁੰਦੇ, ਨੀਂਹ ਪੱਥਰ ਰੱਖਿਆ ਜਾਊਗਾ, ਉਹ ਰੱਖਿਆ ਜਾਣਾ 2027 ਦਾ। ਪੰਜਾਬੀਓ, ਮੇਰੀ ਬੇਨਤੀ ਹੈ ਹੱਥ ਜੋੜ ਕੇ, ਜਿੰਨੇ ਤੁਸੀਂ ਸਾਰੇ ਪੰਜਾਬ ਹੀ ਤਕਰੀਬਨ ਦੁਖੀ ਹੈ, ਆ ਜਾਓ ਲੁਧਿਆਣੇ ਦੇ ਵਿੱਚ, ਇੱਕ ਦੋ ਦਿਨ ਦਾ ਸਮਾਂ ਰਹਿ ਗਿਆ, ਝਾੜੂ ਨੂੰ ਮਾਤ ਪਾ ਦਿਓ ਮੇਰਾ ਵੀਰ। ਇਹਨਾਂ ਦੇ ਵਰਕਰ ਤਾਂ ਇਹਨਾਂ ਨੂੰ ਛੱਡ ਕੇ ਜਾ ਰਹੇ ਨੇ। ਮਹਿਲਾ ਵਿੰਗ ਦੀ ਪ੍ਰਧਾਨ ਸੀ ਸਾਡੀ ਭੈਣ, ਉਹ ਵੀ ਇਹਨਾਂ ਨੂੰ ਛੱਡ ਕੇ ਚਲੀ ਗਈ, ਅਲਵਿਦਾ ਕਹਿ ਗਈ ਹੈ। ਛੱਡ ਦਿਓ ਇਹਨਾਂ ਦਾ ਖਹਿੜਾ, ਆਓ ਇਹਨਾਂ ਦੇ ਖਿਲਾਫ ਪ੍ਰਚਾਰ ਕਰੀਏ, ਪਾਰਟੀ ਦੇ ਖਿਲਾਫ ਨਹੀਂ, ਇਹਨਾਂ ਦੀਆਂ ਨੀਤੀਆਂ ਦੇ ਖਿਲਾਫ। ਇਹ ਉਹ ਬੰਦੇ ਨੇ ਜਿਹੜੇ ਆਪਣਾ ਢਿੱਡ ਭਰਨਾ ਜਾਣਦੇ ਨੇ, ਆਪਣੀ ਕਲੈਕਸ਼ਨ ਕਰਨਾ ਜਾਣਦੇ ਨੇ, ਵੱਡੀ ਵੱਡੀ ਗੱਡੀਆਂ, ਵੱਡੀ ਵੱਡੀਆਂ ਕੋਠੀਆਂ, ਚੰਗਾ ਪੈਸਾ ਇਕੱਠਾ ਕਰਨਾ ਜਾਣਦੇ ਨੇ। ਇਹਨਾਂ ਦੇ ਖਿਲਾਫ ਪ੍ਰਚਾਰ ਕਰਨ ਦਾ ਦਿਨ ਅੱਜ। ਆਓ, ਇੱਕ ਦੋ ਦਿਨ ਬਾਕੀ ਰਹਿ ਗਏ, ਮੇਰੀ ਬੇਨਤੀ ਹੈ ਤੁਹਾਨੂੰ ਸਾਰਿਆਂ ਨੂੰ, ਇਹਨਾਂ ਦੇ ਖਿਲਾਫ ਹਮਲਾ ਮਾਰੀਏ ਤਾਂ ਸਾਡੇ ਪੰਜਾਬ ਦਾ ਭਲਾ ਹੋਣਾ, ਨਹੀਂ ਤਾਂ ਇਹਨਾਂ ਨੇ ਤਾਂ ਸਾਡਾ ਪੰਜਾਬ ਉਸ ਕਿਨਾਰੇ ਤੇ ਲਿਆ ਕੇ ਖੜਾ ਕਰ ਦਿੱਤਾ। ਸਾਡੇ ਪੰਜਾਬ ਨੂੰ, ਪੰਜਾਬ ਦਾ ਕਹਿਣ ਦਾ ਭਾਵ ਪੰਜਾਬੀ ਦੇ ਠੇਠ ਸ਼ਬਦਾਂ ਵਿੱਚ ਬੇੜਾ ਗਰਕ ਕਰਤਾ।
ਇਹ ਜਿਹੜੀਆਂ ਇਲੈਕਸ਼ਨਸ ਹੋ ਰਹੀਆਂ ਨੇ, ਤੁਹਾਨੂੰ ਲੱਗਦਾ ਕਿਤੇ ਨਾ ਕਿਤੇ 2027 ਦੇ ਵਿੱਚ ਵੀ ਇਹਨਾਂ ਦਾ ਅਸਰ ਦੇਖਣ?
ਬਿਲਕੁਲ ਮਿਲੇਗਾ ਜੀ, ਬਿਲਕੁਲ ਮਿਲੇਗਾ। ਲੋਕ ਜਦੋਂ ਗੁੱਸੇ 'ਚ ਆਉਂਦੇ ਨੇ ਨਾ, ਗੁੱਸੇ 'ਚ ਆ ਕੇ ਲੋਕਾਂ ਨੇ ਝਾੜੂ ਨੂੰ ਵੋਟਾਂ ਪਾਈਆਂ ਸੀ, ਉਹਨਾਂ ਨੂੰ ਬਦਲ ਨਹੀਂ ਸੀ ਦਿਖ ਰਿਹਾ ਕੋਈ। ਇਹ ਬਦਲ ਦੇ ਚੱਕਰਾਂ 'ਚ ਵੱਡੇ ਵੱਡੇ ਵਾਅਦੇ ਕਰਕੇ, ਗਰੰਟੀਆਂ ਦੇ ਕੇ, ਝੂਠੀਆਂ ਗਰੰਟੀਆਂ ਦੇ ਕੇ, ਉਹ ਕੇਜਰੀਵਾਲ ਜਿਹਦੀ ਜ਼ਮਾਨਤ ਜ਼ਬਤ ਹੋ ਗਈ, ਜਿਹਨੂੰ ਦਿੱਲੀ ਦੇ ਲੋਕਾਂ ਨੇ ਕੱਢਿਆ ਹੋਇਆ, ਜਿਹਨੂੰ ਦਿੱਲੀ ਦੇ ਲੋਕ ਪਸੰਦ ਨਹੀਂ ਕਰਦੇ, ਪੰਜਾਬ 'ਚ ਰਹਿਣ ਦੇ ਲਈ ਆਉਂਦਾ ਕਿਰਾਏ ਤੇ। ਅਸੀਂ ਬਿਲਕੁਲ ਨਹੀਂ ਰਹਿਣ ਦੇਣਾ। ਭਗਵੰਤ ਮਾਨ ਸਾਹਿਬ, ਤੁਹਾਡੇ ਤੇ ਲੋਕਾਂ ਨੇ ਭਰੋਸਾ ਕੀਤਾ, ਪੰਜਾਬੀ ਬਣੋ, ਲੋਕਾਂ ਨੂੰ ਨਾ ਦਿਓ ਸਾਰਾ ਕੁਝ। ਤੁਹਾਡੀ ਸੀਐਮ ਦੇ ਜਿਹੜਾ ਘਰ ਮਿਲਿਆ ਹੁੰਦਾ ਸਰਕਾਰੀ ਬੰਗਲਾ, ਉਹਦੇ ਵਿੱਚ ਪ੍ਰਵਾਸੀ ਤੁਸੀਂ ਠਹਿਰਾਏ ਹੋਏ ਨੇ, ਉਹ ਤੁਹਾਡੇ ਕੰਮ ਕਰ ਰਹੇ ਨੇ, ਉਹ ਤੁਹਾਡੇ ਬਦਲੀਆਂ ਕਰ ਰਹੀਆਂ ਨੇ। ਕੀ ਕੀ ਕਰੋਗੇ ਤੁਸੀਂ? ਗੈਰ ਪੰਜਾਬੀ ਨਾ ਬਣੋ, ਪੰਜਾਬੀ ਬਣੋ।
ਸਭ ਤੋਂ ਵੱਡਾ ਸਵਾਲ ਇਹ ਵੀ ਆ ਤੇ ਚਰਚਾ ਹੁਣ ਇਹ ਹੋ ਰਹੀ ਆ ਕਿ 2027 ਦੀਆਂ ਜੋ ਇਲੈਕਸ਼ਨਸ ਆਉਣਗੀਆਂ, ਉਹਦੇ ਵਿੱਚ ਅਕਾਲੀ ਦਲ ਤੇ ਬੀਜੇਪੀ ਦਾ ਗੱਠਜੋੜ ਹੋ ਸਕਦਾ ਹੈ, ਤੇ ਤੁਹਾਡੀ ਇਸ ਬਾਰੇ ਕੀ ਰਾਏ ਆ ਜੀ?
ਦੇਖੋ, ਗੱਲ ਇਹ ਹੈ ਜੀ, ਅਜੇ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੈ, ਇਹ ਸਾਡੀ ਹਾਈ ਕਮਾਂਡ ਦਾ ਫੈਸਲਾ ਹੈ।
ਜੋ ਹਾਈ ਕਮਾਂਡ ਫੈਸਲਾ ਕਰੇਗੀ ਸਾਨੂੰ ਮਨਜ਼ੂਰ ਹੈ, ਸਿਰ ਮੱਥੇ ਮਨਜ਼ੂਰ ਹੈ, ਪਰ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੈ।
ਅੱਜ ਅਕਾਲੀ ਦਲ ਨੂੰ ਕਿਵੇਂ ਦੇਖਦੇ ਹੋ ਜੀ? ਲੁਧਿਆਣੇ ਦੇ ਵਿੱਚ ਪਰਉਪਕਾਰ ਸਿੰਘ ਘੁੰਮਣ ਨੂੰ ਜਿਹੜਾ ਕਿ ਉਮੀਦਵਾਰ ਐਲਾਨਿਆ ਹੈ, ਹੱਕ ਦੇ ਵਿੱਚ ਸੁਖਬੀਰ ਸਿੰਘ ਬਾਦਲ ਪ੍ਰਚਾਰ ਕਰ ਰਹੇ ਨੇ ਤੇ ਵੱਡੀ ਗਿਣਤੀ ਦੇ ਵਿੱਚ ਹੁਣ ਵਾਪਸੀਆਂ ਵੀ ਹੋ ਰਹੀਆਂ ਨੇ।
ਨਹੀਂ, ਚੰਗੀ ਗੱਲ ਹੈ। ਦੇਖੋ, ਗੱਲ ਇਹ ਹੈ, ਹਰ ਇੱਕ ਪਾਰਟੀ ਦਾ, ਦੇਖੋ ਇਹ ਲੋਕਤੰਤਰ ਹੈ ਜੀ, ਹਰ ਇੱਕ ਪਾਰਟੀ ਨੇ ਆਪਣਾ ਉਮੀਦਵਾਰ ਵੀ ਖੜਾ ਕਰਨਾ ਹੁੰਦਾ, ਵੋਟਾਂ ਮੰਗਣੀਆਂ ਹੁੰਦੀਆਂ ਨੇ, ਪਰ ਉਹ ਤੁਹਾਨੂੰ ਪਤਾ ਹੀ ਹੈ ਅਕਾਲੀ ਦਲ ਨੂੰ ਤਾਂ ਲੋਕਾਂ ਨੇ ਨਕਾਰ ਦਿੱਤਾ। ਇਸ ਤਰ੍ਹਾਂ
ਨਹੀਂ, ਉਹ ਤਾਂ ਕਹਿ ਰਹੇ ਨੇ ਕਿ ਵੀ 2027 ਦੇ ਵਿੱਚ ਅਕਾਲੀ ਦਲ ਦੀ ਸਰਕਾਰ ਲਾਓ, ਅਸੀਂ ਪੰਜਾਬੀਆਂ ਦੇ ਜੋ ਵੀ ਵਾਅਦੇ ਨੇ ਉਹ ਅਸੀਂ ਪੂਰੇ ਕਰਾਂਗੇ।
ਸੁਪਨੇ ਲੈਣਾ ਕੋਈ ਮਾੜੀ ਗੱਲ ਨਹੀਂ ਹੈ, ਸੁਪਨੇ ਲੈਣੇ ਚਾਹੀਦੇ ਨੇ, ਲਈ ਜਾਣ ਤੋਂ ਚੰਗੀ ਕੀ ਗੱਲ ਹੈ।
ਫਿਰ ਇਸ ਤਰ੍ਹਾਂ ਨਹੀਂ ਲੱਗਦਾ ਕਿ ਬੀਜੇਪੀ ਵੀ ਤਾਂ ਸੁਪਨੇ ਲੈਂਦੀ ਹੈ ਕਿਤੇ ਨਾ ਕਿਤੇ?
ਸਾਡੀ ਤਾਂ ਸਰਕਾਰ ਹੈ ਜੀ, 19 ਸਟੇਟਾਂ 'ਚ ਸਾਡੀ ਸਰਕਾਰ ਹੈ, 19 ਸਟੇਟਾਂ 'ਚ ਸਾਡੀ ਸਰਕਾਰ ਹੈ, ਕੇਂਦਰ 'ਚ ਸਾਡੀ ਸਰਕਾਰ ਹੈ ਤੀਜੀ ਵਾਰ। ਅਸੀਂ ਸੁਪਨੇ ਅਸੀਂ ਕੰਮ ਕਰਦੇ ਹਾਂ, ਅਸੀਂ ਸੁਪਨੇ ਉਦੋਂ ਹੀ ਲੈਂਦੇ ਹਾਂ ਜਦੋਂ ਅਸੀਂ ਆਪਣੇ ਮਿਸ਼ਨ ਨੂੰ ਪੂਰਾ ਕਰ ਦਿੰਦੇ ਹਾਂ, ਉਹ ਅਸੀਂ ਸਾਕਾਰ ਕਰਦੇ ਹਾਂ ਆਪਣੇ ਸੁਪਨਿਆਂ ਨੂੰ। ਸੁਪਨੇ ਲੈਣਾ ਮਾੜੀ ਗੱਲ ਨਹੀਂ ਹੈ। ਇਹ ਜਿਹੜੇ ਦੂਜੇ ਨੇ ਵਿਚਾਰੇ, ਇਹ ਲਈ ਜਾਣ ਸੁਪਨੇ, ਝੂਠੇ ਸੁਪਨੇ। ਅਸੀਂ ਹਕੀਕਤ 'ਚ ਕੰਮ ਕਰਨਾ ਜਾਣਦੇ ਹਾਂ।
ਅਕਾਲੀ ਦਲ ਤਾਂ ਕਹਿ ਰਹੀ ਹੈ, ਅਕਾਲੀ ਦਲ ਤਾਂ ਇਹ ਗੱਲ ਕਹਿ ਰਹੀ ਹੈ ਨਾ ਕਿ ਵੀ ਅਸੀਂ ਪੰਜਾਬ ਦੀ ਪਾਰਟੀ ਹੈ, ਪੰਜਾਬੀਆਂ ਦੇ ਨਾਲ ਖੜੇ ਆ ਤੇ ਬਾਕੀ ਤਾਂ ਦਿੱਲੀ ਤੋਂ ਚੱਲ ਰਹੇ ਨੇ ਨਾ।
ਤੇ ਮੈਂ ਤੁਹਾਨੂੰ ਗੈਰ ਪੰਜਾਬੀ ਲੱਗ ਰਿਹਾ? ਪਹਿਲਾਂ ਮੈਨੂੰ ਦੱਸੋ। ਮੇਰੇ ਸਿਰ 'ਤੇ ਦਸਤਾਰ ਸਜਾਈ ਹੋਈ ਹੈ, ਗੁਰੂ ਦਾ ਮੈਂ ਸਿੱਖ ਹਾਂ, ਅਸੀਂ ਗੈਰ ਪੰਜਾਬੀ? ਕੌਣ ਗੈਰ ਪੰਜਾਬੀ ਹੈ ਦੱਸੋ ਮੈਨੂੰ। ਮੈਂ ਪੁੱਛਣਾ ਚਾਹੁੰਦਾ ਅਕਾਲੀ ਦਲ ਵਾਲਿਓ, ਇਹ ਗੱਲ ਨਹੀਂ ਹੈ। ਤੁਸੀਂ ਰਾਜ ਕੀਤਾ, ਜੇ ਤੁਹਾਡੇ 'ਚ ਕੋਈ ਕਮੀ ਸੀ ਤਾਂ ਲੋਕਾਂ ਨੇ ਤੁਹਾਨੂੰ ਸਿੱਟਿਆ, ਇਹ ਗੱਲ ਨਹੀਂ ਹੈ। ਗੈਰ ਪੰਜਾਬੀ ਤੇ ਕੋਈ ਗੱਲ ਨਹੀਂ ਹੈ। ਅਸੀਂ ਜਾਣਦੇ ਹਾਂ ਕੰਮ ਕਰਨਾ, ਅਸੀਂ ਪੰਜਾਬ ਨੂੰ ਮੁੜ ਤੋਂ ਨਵਾਂ ਪੰਜਾਬ ਬਣਾਉਣਾ, ਇਹ ਰੰਗਲਾ ਪੰਜਾਬ ਬਣਾਉਣ ਦੇ ਅਸੀਂ ਮੁੜ ਤੋਂ ਨਵਾਂ ਪੰਜਾਬ ਬਣਾਉਣਾ, ਕਿਉਂਕਿ ਪੰਜਾਬ ਹੁਣ ਨਸ਼ੇ ਦੀ ਗ੍ਰਿਫਤ 'ਚ ਫਸ ਚੁੱਕਿਆ, ਪੰਜਾਬ ਹੁਣ ਬੇਰੁਜ਼ਗਾਰ ਹੋ ਚੁੱਕਿਆ, ਪੰਜਾਬ ਦੇ ਜਿਹੜੇ ਆਰਥਿਕ ਹਾਲਾਤ ਨੇ ਉਹ ਮੰਦਹਾਲੀ ਵੱਲ ਨੇ, ਪੰਜਾਬ ਹਰ ਦਿਨ ਕਰਜ਼ਾਈ ਹੋ ਰਿਹਾ, ਪੰਜਾਬ ਹਰ ਦਿਨ ਨਵਾਂ ਕਰਜ਼ਾ ਲੈ ਕੇ ਆਪਣਾ ਜੀਵਨ ਬਸਰ ਕਰ ਰਿਹਾ। ਸਾਨੂੰ ਤਰਸ ਹੈ ਪੰਜਾਬ ਦੀ ਤਰਸਯੋਗ ਹਾਲਤ 'ਤੇ, ਸਾਨੂੰ ਚਿੰਤਾ ਹੈ ਨਰਿੰਦਰ ਮੋਦੀ ਜੀ ਨੂੰ, ਭਾਰਤੀ ਜਨਤਾ ਪਾਰਟੀ ਨੂੰ। ਸਾਡੇ ਤੋਂ ਇਹ ਦੇਖਿਆ ਨਹੀਂ ਜਾਂਦਾ। 2027 ਦੇ ਵਿੱਚ ਇਹ ਬਦਲ ਜ਼ਰੂਰ ਹੋਣਾ ਹੈ। ਗੁਰੂ ਕਿਰਪਾ ਕਰਨ, ਤਕੜੇ ਹੋ ਕੇ ਪੰਜਾਬੀ ਸਾਡਾ ਸਾਥ ਦੇਣਗੇ, ਨਰਿੰਦਰ ਭਾਈ ਮੋਦੀ ਜੀ ਦਾ ਸਾਥ ਦੇਣਗੇ। ਉਹਨਾਂ ਦੀ ਅਗਵਾਈ ਦੇ ਵਿੱਚ ਅਸੀਂ 2027 'ਚ ਸਰਕਾਰ ਬਣਾਵਾਂਗੇ। ਜਿਹੜੇ ਵਾਅਦੇ ਲੋਕਾਂ ਨੇ ਸੋਚੇ ਵੀ ਨਹੀਂ ਹੋਣੇ, ਉਹ ਵੀ ਅਸੀਂ ਪੂਰੇ ਕਰਾਂਗੇ, ਪੰਜਾਬ ਨੂੰ ਨਵਾਂ ਪੰਜਾਬ ਬਣਾਉਣ ਦੇ ਲਈ।
ਜੀ, ਤੁਸੀਂ ਨਸ਼ਿਆਂ ਨੂੰ ਲੈ ਕੇ ਗੱਲ ਕਰੀ ਆ ਤਾਂ ਕਾਂਗਰਸ ਦੇ ਪ੍ਰਧਾਨ ਰਾਜਾ ਵੜਿੰਗ ਇਹ ਗੱਲ ਕਹਿ ਰਹੇ ਨੇ ਕਿ ਪੰਜਾਬ ਦੇ ਵਿੱਚ ਅਫੀਮ ਦੀ ਖੇਤੀ ਹੋਣੀ ਚਾਹੀਦੀ ਆ। ਤੁਹਾਨੂੰ ਕੀ ਲੱਗਦਾ ਕਿ ਪੰਜਾਬ ਦੇ ਵਿੱਚ ਅਫੀਮ ਦੀ ਖੇਤੀ ਹੋਣੀ ਚਾਹੀਦੀ?
ਉਹ ਉਹਨਾਂ ਦੇ ਦੇਖੋ ਨਿੱਜੀ ਵਿਚਾਰ ਨੇ। ਕਈ ਵਾਰ ਨਾ ਇਸ ਤਰ੍ਹਾਂ ਦੇ ਜਿਹੜੇ ਪੋਲੀਟੀਕਲ ਲੀਡਰ ਹੁੰਦੇ ਨੇ, ਉਹ ਇੱਕ ਰਾਜਨੀਤੀ ਕਰਦੇ ਹੁੰਦੇ ਨੇ ਵੋਟਾਂ ਬਟੋਰਨ ਵਾਸਤੇ ਵੀ ਕੁਛ ਨਾ ਕੁਛ ਸਾਨੂੰ ਹਾਸਲ ਹੋ ਜਾਵੇ। ਠੀਕ ਹੈ, ਉਹਨਾਂ ਦਾ ਆਪਣਾ ਕੋਈ ਨਿੱਜੀ ਵਿਚਾਰ ਹੋ ਸਕਦਾ, ਪਰ ਭਾਰਤੀ ਜਨਤਾ ਪਾਰਟੀ ਨਸ਼ੇ ਦੇ ਖਿਲਾਫ ਹੈ, ਨਸ਼ੇ ਦੇ ਅਸੀਂ ਖਿਲਾਫ ਹੈ, ਨਸ਼ਾ ਰਹਿਣਾ ਨਹੀਂ ਚਾਹੀਦਾ। ਅੱਜ ਤੁਹਾਡੇ ਸਾਹਮਣੇ ਆ ਪਿੱਛੇ ਮੌਤਾਂ ਹੋਈਆਂ ਜ਼ਹਿਰੀਲੀ ਜਿਹੜੀ ਸ਼ਰਾਬ ਦੇ ਨਾਲ। ਇੰਥੌਲ ਜਿਹੜਾ ਕਹਿੰਦੇ ਸੀ ਫੜਿਆ, ਇਹਨੇ ਡਰਾਮੇਬਾਜ਼ੀ ਕਰ ਤਾਂ ਦਿੱਤੀ। ਉਹ ਇੱਕ ਜਿਹੜੇ ਉਹ ਸਾਇੰਟਿਸਟ ਨੇ ਜਿਹੜੇ ਕਿ ਬਣਾਉਂਦੇ, ਜਿੱਥੋਂ ਜਿਹੜਾ ਨਿਚੋੜ ਕੱਢਦੇ ਨੇ, ਉਹਨਾਂ ਨੇ ਉਹ ਕਰਤਾ, ਕਹਿੰਦੇ ਵੀ ਇਹ ਤੋਂ ਐਥੋਲ ਤੋਂ ਸ਼ਰਾਬ ਹੀ ਨਹੀਂ ਬਣ ਸਕਦੀ। ਉਹਨਾਂ ਨੇ ਦਾਅਵਾ ਕਰਤਾ, ਉੱਥੇ ਚੁੱਪ ਹੋ ਗਈ ਸਰਕਾਰ। ਇੱਕ ਡਰਾਮਾ ਕਰਕੇ ਇਹਨਾਂ ਨੇ ਕੀਤਾ। ਮਰੇ ਕੌਣ ਨੇ? ਸਾਡੇ ਪੰਜਾਬੀ ਮਰੇ ਨੇ, ਗਰੀਬ ਪਰਿਵਾਰ ਮਰੇ ਨੇ ਉਹ ਜ਼ਹਿਰੀਲੀ ਸ਼ਰਾਬ ਦੇ ਨਾਲ। 27 ਘਰ ਤਬਾਹ ਹੋ ਗਏ। ਕੌਣ ਉਹਨਾਂ ਦਾ ਰਖਵਾਲਾ, ਕਿਹਨੇ ਪੁੱਛਣਾ? ਬਸ ਖਬਰਾਂ ਤੱਕ ਗੱਲ ਖਤਮ ਹੋ ਗਈ। ਉਸ ਤੋਂ ਬਾਅਦ ਕੌਣ ਕਿਸ ਦਾ ਬੇਲੀ ਹੈ, ਇਹ ਤਾਂ ਉਹਨੂੰ ਜਾਣ ਜਿਹਦੇ ਘਰ।
ਪੰਜਾਬ ਸਰਕਾਰ ਨੇ ਤਾਂ ਕਿਹਾ ਨਾ ਜੀ ਕਿ ਵੀ ਅਸੀਂ ਸਖਤ ਕਾਰਵਾਈ ਕਰ ਰਹੇ ਹਾਂ, ਕਰੀ ਵੀ ਹੈ ਜਿਹੜੀ ਜਿੱਥੋਂ ਜ਼ਹਿਰੀਲੀ ਸ਼ਰਾਬ।
ਕਿਹਦੇ ਪਰ? ਹਾਂ ਹਾਂ, ਬਿਲਕੁਲ ਕਰੀ ਹੈ, ਕਰੀ ਹੈ। ਇਹਨਾਂ ਨੇ ਇੱਕ ਬਜ਼ੁਰਗ ਔਰਤ ਫੜੀ ਜਿਹਦੀ ਉਮਰ ਕਰੀਬ ਕਰੀਬ 70 ਸਾਲ ਸੀ। ਉਹ ਕਹਿੰਦੇ ਵੀ ਤੁਸੀਂ ਅਪਰਾਧੀ ਹੋ। ਉਹ ਕਹਿੰਦੇ ਮੈਂ ਕਿਵੇਂ ਅਪਰਾਧੀ ਹਾਂ, ਮੇਰੇ ਕੋਲ ਤਾਂ ਬਣੀ ਬਣਾਈ ਆਈ ਹੈ, ਮੈਂ ਚੱਕ ਕੇ ਵੇਚਤੀ, ਮੈਂ ਕਿੱਥੋਂ ਅਪਰਾਧੀ ਹਾਂ? ਜਿਹਨੇ ਬਣਾਈ ਹੈ ਉਹ ਕਿੱਥੇ ਹੈ? ਮਗਰਮੱਛ ਕਿੱਥੇ ਹੈ? ਡਰਾਮੇ ਨਾ ਕਰੋ, ਲੋਕ ਤੁਹਾਨੂੰ ਜਾਣਦੇ ਨੇ, ਭਲੀ ਭਾਂਤੀ ਤੁਹਾਨੂੰ ਜਾਣਦੇ ਨੇ। ਕੱਲਾ ਕੱਲਾ ਬੰਦਾ ਤੁਹਾਨੂੰ ਦੇਖ ਰਿਹਾ ਤੁਹਾਨੂੰ ਪਟਕਣ ਵਾਸਤੇ। ਸਮਾਂ ਆਉਣ ਦਿਓ, ਬਸ ਇੰਤਜ਼ਾਰ ਕਰੋ। ਜਦੋਂ ਇੰਤਜ਼ਾਰ ਲੋਕਾਂ ਦਾ ਸਬਰ ਟੁੱਟਣਾ ਨਾ, ਤੁਹਾਡੀ ਜ਼ਮਾਨਤਾਂ ਜ਼ਬਤ ਹੋ ਜਾਣਗੇ ਉਸ ਦਿਨ। ਟਾਈਮ ਆਉਣ ਦਿਓ।
ਇੱਕ ਪਾਸੇ ਇਲੈਕਸ਼ਨ ਹੋ ਰਹੀ ਹੈ, ਦੂਜੇ ਪਾਸੇ ਆਸ਼ੂ ਨੂੰ ਵੀ ਤਾਂ ਸੰਮਣ ਭੇਜੇ ਜਾ ਰਹੇ ਨੇ। ਤੁਹਾਨੂੰ ਨਹੀਂ ਲੱਗਦਾ ਕਿ ਇਹ ਧੱਕੇਸ਼ਾਹੀ ਆ ਇਹ?
ਇਹਨਾਂ ਦਾ ਆਪਸੀ ਕੋਈ ਤਾਲਮੇਲ ਹੋਣਾ, ਕਿਉਂਕਿ ਤਾਲਮੇਲ ਮੈਂ ਤਾਂ ਕਿਹਾ, ਮੋਦੀ ਜੀ ਨੂੰ ਨੀਚੇ ਸੁੱਟਣ ਵਾਸਤੇ ਇਹਨਾਂ ਨੇ ਬੜੀ ਤਕੜੀ ਪਲੈਨਿੰਗਾਂ ਕੀਤੀਆਂ। 30-40 ਪਾਰਟੀਆਂ ਇਕੱਠੀਆਂ ਹੋ ਗਈਆਂ ਵੀ ਸੈਂਟਰ ਦੇ ਵਿੱਚ ਮੋਦੀ ਜੀ ਦੁਬਾਰਾ ਨਾ ਆ ਜਾਣ। ਕਾਂਗਰਸ ਤੇ ਝਾੜੂ ਦਾ ਸਮਝੌਤਾ ਵੀ ਤਾਂ ਹੋਇਆ ਸੀ। ਲੋਕਾਂ ਨੂੰ ਕੱਲੀ ਕੱਲੀ ਗੱਲ ਦਾ ਪਤਾ ਹੈ। ਜਾਗ ਜੋ ਪੰਜਾਬੀਓ, ਇਹਨਾਂ ਦੇ ਖਿਲਾਫ ਲੜਾਈ ਲੜਨ ਦੇ ਲਈ ਇੱਕੋ ਇੱਕ ਪਾਰਟੀ ਬਚਾ ਸਕਦੀ ਹੈ ਦੇਸ਼ ਨੂੰ, ਸਾਡੇ ਪੰਜਾਬ ਨੂੰ, ਭਾਰਤੀ ਜਨਤਾ ਪਾਰਟੀ। ਹੋਰ ਨਹੀਂ ਕਿਸੇ ਤਿਲਾਂ 'ਚ ਤੇਲ ਹੈ। ਕੌਣ ਲਾਹ ਦੂਗਾ ਪੰਜਾਬ ਦਾ ਕਰਜ਼ਾ? ਹੈ ਕਿਸੇ 'ਚ ਜਾਨ? ਮੈਨੂੰ ਦੱਸੋ, ਮੈਂ ਪੁੱਛਣਾ ਚਾਹੁੰਦਾ ਤੁਹਾਨੂੰ ਕਾਂਗਰਸ ਵਾਲਿਓ, ਹੈ ਤੁਹਾਡੇ ਕੋਲ ਕੀ, ਕਿਹੜੇ ਪਰਪਸ ਦੇ ਨਾਲ ਤੁਸੀਂ ਲਾਓਗੇ ਕਰਜ਼ਾ? ਕੀ ਹੈ ਤੁਹਾਡੇ ਕੋਲ? ਸਟੇਟ 'ਚ ਸਰਕਾਰ ਬਣ ਗਈ, ਸੈਂਟਰ 'ਚ ਕੌਣ ਬੈਠਾ ਹੈ? ਡਬਲ ਇੰਜਨ ਦੀ ਸਰਕਾਰ ਬਣੂਗੀ ਜਦੋਂ ਭਾਰਤੀ ਜਨਤਾ ਪਾਰਟੀ ਦੀ, ਇੱਥੇ ਵੀ ਤੇ ਉੱਪਰ ਅਸੀਂ ਬੈਠੇ ਹਾਂ। ਮਿੰਟੋ ਮਿੰਟੀ ਕੰਮ ਹੋਣਗੇ। ਪੰਜਾਬ ਨੂੰ ਉੱਥੇ ਲੈ ਜਾਂਗੇ ਜਿਵੇਂ ਸਾਡਾ ਦੇਸ਼ ਅੱਗੇ ਆਇਆ। ਚੌਥੀ ਅਰਥ ਵਿਵਸਥਾ ਦੇ ਵਿੱਚ ਅਸੀਂ ਆ ਗਏ, 4 ਨੰਬਰ ਹੈ ਪੂਰੇ ਵਰਲਡ ਦੇ ਵਿੱਚ ਪਾਵਰ ਬਣ ਗਏ। ਜਦੋਂ ਇਹਨਾਂ ਦੀ ਸਰਕਾਰ ਸੀ ਕਾਂਗਰਸ ਦੀ, ਅਸੀਂ 22ਵੇਂ 23ਵੇਂ ਨੰਬਰ ਤੇ ਸੀਗੇ, ਅੱਜ ਚੌਥੇ ਨੰਬਰ ਤੇ ਹੈ। ਇਹ ਧੰਨਵਾਦ ਕਰੋ ਨਰਿੰਦਰ ਭਾਈ ਮੋਦੀ ਜੀ ਦਾ, ਤੁਸੀਂ ਧੰਨਵਾਦ ਕਰੋ ਭਾਰਤੀ ਜਨਤਾ ਪਾਰਟੀ ਦਾ, ਤੁਹਾਨੂੰ ਇਸ ਤਰ੍ਹਾਂ ਦੇ ਪ੍ਰਧਾਨ ਮੰਤਰੀ ਮਿਲੇ, ਤੁਹਾਨੂੰ ਨਾਜ ਹੋਣਾ ਚਾਹੀਦਾ। ਉਹਨਾਂ ਦੀ ਵਡਿਆਈ ਕਰੋ, ਉਹਨਾਂ ਤੋਂ ਸਿੱਖੋ, ਮਾਰਗਦਰਸ਼ਨ ਪ੍ਰਾਪਤ ਕਰੋ।
ਬਦਨਾਮੀ ਨਾ ਕਰੋ, ਇਹਦਾ ਖਮਿਆਜਾ ਤੁਹਾਨੂੰ ਲੋਕ ਦੇਣਗੇ, ਭੁਗਤਣਾ ਪੈਣਾ।
ਜੀ, ਤੇ ਹੁਣ ਜਿਹੜੇ ਕਿ ਜੀਵਨ ਗੁਪਤਾ ਉਮੀਦਵਾਰ ਐਲਾਨੇ ਗਏ ਨੇ 23 ਜੂਨ ਨੂੰ, ਤੁਹਾਨੂੰ ਲੱਗਦਾ ਹੈ ਕਿ ਵੀ ਹੁਣ ਜਿੱਤ ਦਾ ਤੁਸੀਂ ਦਾਅਵਾ ਕਰਦੇ ਹੋ ਕਿ ਵੀ ਬੀਜੇਪੀ ਆਏਗੀ ਅੱਗੇ?
ਦੇਖੋ, ਕੱਲ੍ਹ ਲੁਧਿਆਣੇ ਦੇ ਲੋਕਾਂ ਨੇ, ਮੈਂ ਤੁਹਾਨੂੰ ਪਹਿਲਾਂ ਵੀ ਬੇਨਤੀ ਕਰ ਗਿਆ, ਲੁਧਿਆਣੇ ਦੇ ਲੋਕਾਂ ਨੇ ਮਨ ਬਣਾ ਲਿਆ ਕਿ ਜੀਵਨ ਗੁਪਤਾ ਲੋਕਲ ਕੈਂਡੀਡੇਟ, 34 ਸਾਲ ਦਾ ਵਰਕਰ, ਜਿਹਨੇ ਕਦੇ ਪਾਰਟੀ ਤੋਂ ਕੁਛ ਨਹੀਂ ਮੰਗਿਆ, ਪਾਰਟੀ ਨੇ ਉਹਨੂੰ ਉਮੀਦਵਾਰ ਬਣਾਇਆ। ਇੱਕ ਤਾਂ ਸੰਜੀਵ ਜੀ ਕਿਹੜਾ ਪਤਾ ਨਹੀਂ ਅਰੋੜਾ ਹੈ, ਉਹ ਕਹਿੰਦੇ ਕਿੱਥੋਂ ਦਾ ਰਹਿਣ ਵਾਲਾ, ਆਸ਼ੂ ਦਾ ਪਤਾ ਨਹੀਂ ਕੁਛ, ਕਿ ਆਪਦਾ ਵਿਚਾਰਾ ਕਦੋਂ ਚਲੇ ਜਾਣਾ। ਹੁਣ ਰਹਿ ਕੌਣ ਗਿਆ, ਤੁਸੀਂ ਆਪ ਸਿਆਣੇ।
ਰਹਿ ਤਾਂ ਅਕਾਲੀ ਦਲ ਵੀ ਗਈ ਨਾ ਜੀ।
ਇੱਕੋ ਇੱਕ ਬੰਦਾ ਜਿਹੜਾ ਲੋਕਲ ਹੈ, ਮੈਨੂੰ ਨਹੀਂ ਅਕਾਲੀ ਦਲ ਦਾ ਪਤਾ, ਇੱਕੋ ਇੱਕ ਬੰਦਾ ਜੀਵਨ ਗੁਪਤਾ, ਜਿਹੜਾ ਕਿ ਲੋਕਲ ਹੈ, ਤੁਹਾਡੇ ਵਿੱਚ ਰਹਿਣਾ ਉਹਨੇ, ਤੁਹਾਡੇ ਨਾਲ ਰਹਿਣਾ, ਤੁਹਾਡੇ ਕੰਮ ਕਰਵਾਉਣਗੇ, ਸੈਂਟਰ ਤੋਂ ਗ੍ਰਾਂਟਾਂ ਲਿਆ ਕੇ ਤੁਹਾਨੂੰ ਸਿੱਧੀਆਂ ਤੁਹਾਨੂੰ ਦੇਣਗੇ। ਲੁਧਿਆਣੇ ਨੂੰ ਸਰਬਪੱਖੀ ਵਿਕਾਸ ਦੇ ਨਾਲ ਸਾਡੇ ਸਰਦਾਰ ਰਵਨੀਤ ਸਿੰਘ ਬਿੱਟੂ ਜੀ ਮੰਤਰੀ ਜੀ ਔਰ ਸਾਡੇ ਜੀਵਨ ਗੁਪਤਾ ਜੀ, ਆਹ ਦੋਨੇ ਬੰਦੇ ਤੁਹਾਨੂੰ ਤੁਹਾਡੇ ਲੁਧਿਆਣੇ ਨੂੰ ਅਗਾਂਹ ਵੱਲ ਲੈ ਕੇ ਜਾਣਗੇ।
ਨਹੀਂ, ਲੋਕ ਤਾਂ ਇਹ ਵੀ ਗੱਲ ਕਹਿੰਦੇ ਨੇ ਕਿ ਜਦੋਂ ਚੋਣਾਂ ਆਉਂਦੀਆਂ ਨੇ ਉਦੋਂ ਹੀ ਵਾਅਦੇ ਵੱਡੇ ਵੱਡੇ ਕੀਤੇ ਜਾਂਦੇ ਨੇ, ਫਿਰ ਤਾਂ ਸਿਆਸਤਦਾਨ ਦੇਖਦੇ ਵੀ ਨਹੀਂ ਹੈਗੇ।
ਅਸੀਂ ਵਾਅਦਾ ਕੀਤਾ ਸੀ ਦਿੱਲੀ ਦੇ ਵਿੱਚ, ਪੂਰਾ ਨਹੀਂ ਕੀਤਾ। ਅਸੀਂ ਵਾਅਦਾ ਕੀਤਾ ਸੀ ਹਰਿਆਣੇ ਦੇ ਵਿੱਚ, ਪੂਰਾ ਨਹੀਂ ਕੀਤਾ। ਅਸੀਂ ਵਾਅਦਾ ਕੀਤਾ ਸੀ ਮੱਧ ਪ੍ਰਦੇਸ਼ 'ਚ, ਰਾਜਸਥਾਨ 'ਚ, ਅਸੀਂ ਪੂਰੇ ਨਹੀਂ ਕੀਤੇ। 3 3 4 4 5 5 6 6 ਵਾਰ ਸਰਕਾਰਾਂ ਬਣਾ ਗਏ ਅਸੀਂ। ਅਸੀਂ ਕੰਮ 'ਤੇ ਵਿਸ਼ਵਾਸ ਰੱਖਦੇ ਹਾਂ, ਅਸੀਂ ਡਰਾਮੇਬਾਜ਼ੀ ਨਹੀਂ ਨਵਾਂ ਕਰਦੇ। ਅਸੀਂ ਕਹਿਣਾ ਕੁਛ, ਕਰਨਾ ਕੁਛ, ਲੁਕੋ ਕੇ ਇੱਟਾਂ ਮਾਰਨ ਵਾਲੇ 'ਚੋਂ ਅਸੀਂ ਨਹੀਂ ਹੈ।
ਮਤਲਬ ਆਮ ਆਦਮੀ ਪਾਰਟੀ ਲੁਕੋ ਕੇ ਇੱਟਾਂ ਮਾਰਦੀ?
ਲੁਕੋ ਕੇ ਇੱਟਾਂ ਮਾਰ ਰਹੇ ਲੋਕਾਂ ਦੇ, ਗੁੰਮਰਾਹ ਕੀਤਾ ਸਾਡੇ ਭੈਣਾਂ ਨੂੰ। ਦਿਓ ਉਹਨਾਂ ਨੂੰ ਹਜ਼ਾਰ ਹਜ਼ਾਰ ਰੁਪਈਆ, ਕਰੋ, ਦੇ ਕੇ ਆਓ, ਚਲੋ ਜਾਓ। ਜੇ ਤੁਸੀਂ ਦੂਜੇ ਤੀਜੇ ਨੰਬਰ 'ਤੇ ਆਉਣਾ ਤਾਂ ਪੈਸੇ ਦਿਓ ਉਹਨਾਂ ਨੂੰ, ਉਹਨਾਂ ਦਾ ਸਨਮਾਨ ਦਿਓ। ਤੁਹਾਡੇ ਧਰਮ ਪਤਨੀ ਜੀ 1100 ਕਹਿ ਰਹੇ ਨੇ, 100 ਰੁਪਏ ਹੋਰ ਵਧਾਤਾ, ਕੀ ਗੱਲ? ਅਸੀਂ ਭਿਖਾਰੀ ਹਾਂ? ਕੌਣ ਜ਼ਿੰਮੇਵਾਰ ਹੈ ਇਸ ਚੀਜ਼ ਦਾ? ਗੁੰਮਰਾਹ ਨਾ ਕਰੋ ਲੋਕਾਂ ਨੂੰ, ਇਹਦਾ ਖਮਿਆਜਾ ਤੁਹਾਨੂੰ ਭੁਗਤਣਾ ਪੈਣਾ। ਗਰੀਬ ਬੜੇ ਤਪੇ ਹੋਏ ਨੇ ਤੁਹਾਡੇ ਤੋਂ। ਜਾ ਕੇ ਗਰਾਊਂਡ 'ਤੇ ਉਤਰੋ, ਅਰਸ਼ ਤੋਂ ਫਰਸ਼ 'ਤੇ ਆਓ, ਤੁਹਾਨੂੰ ਪਤਾ ਲੱਗੇ ਗਰੀਬ ਕਿੱਦਾਂ ਜੀ ਰਿਹਾ, ਤੁਹਾਨੂੰ ਪਤਾ ਲੱਗੇ ਗਰੀਬ ਦੀ ਮਜਬੂਰੀ ਕੀ ਹੈ। ਤੁਸੀਂ ਮਿਸਯੂਜ਼ ਕਰਦੇ ਹੋ ਉਹਨਾਂ ਦਾ, ਉਹਨਾਂ ਨੂੰ ਰੈਲੀਆਂ 'ਚ ਲੈ ਕੇ ਜਾਂਦੇ ਹੋ ਮਨਰੇਗਾ ਵਾਲਿਆਂ ਨੂੰ। ਓਏ ਇੱਦਾਂ ਨਹੀਂ ਵੋਟਾਂ ਪੈਂਦੀਆਂ, ਦਿਲਾਂ 'ਚ ਦਿਲ ਜਿੱਤਣੇ ਪੈਂਦੇ ਨੇ, ਦਿਲਾਂ 'ਚ ਵਸਣਾ ਪੈਂਦਾ। ਜਿਵੇਂ ਨਰਿੰਦਰ ਭਾਈ ਮੋਦੀ ਵਸੇ ਨੇ, ਜਿਵੇਂ ਭਾਰਤੀ ਜਨਤਾ ਪਾਰਟੀ ਦਿਲਾਂ 'ਤੇ ਰਾਜ ਕਰਦੀ ਹੈ, ਉੱਦਾਂ ਵੋਟਾਂ ਪੈਂਦੀਆਂ, ਇੱਦਾਂ ਨਹੀਂ ਪੈਂਦੀਆਂ।
ਲੁਧਿਆਣੇ ਦੇ ਲਈ ਜਿਮਨੀ ਚੋਣਾਂ ਦੇ ਲਈ ਆਖਰੀ ਸੁਨੇਹਾ ਲਗਾਉਣਾ ਚਾਹੁੰਦੇ ਹੋ?
ਜੀ ਬਿਲਕੁਲ, ਮੈਂ ਤਾਂ ਬੇਨਤੀ ਕਰਨਾ ਚਾਹੁੰਦਾ, ਸੂਝਵਾਨ ਨੇ, ਪੜ੍ਹੇ ਲਿਖੇ ਲੋਕ ਨੇ ਲੁਧਿਆਣੇ ਦੇ, ਇੰਨੇ ਕੁ ਪੜ੍ਹੇ ਲਿਖੇ ਨੇ ਜਿਹੜੇ ਕਿ ਜਾਣਦੇ ਨੇ ਉਹ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਕਰਨਾ ਜਾਣਦੇ ਨੇ। ਇਸ ਵਾਰ ਝਟਕਾ ਦੇਣਗੇ ਆਮ ਆਦਮੀ ਪਾਰਟੀ ਦੀ, ਇਸ ਵਾਰ ਨਹੀਂ ਛੱਡਦੇ, ਮੈਨੂੰ ਜੋ ਉਮੀਦ ਹੈ। ਮੈਂ ਬੇਨਤੀ ਵੀ ਉਹਨਾਂ ਨੂੰ ਕਰਦਾ ਵੀ ਕੂਚ ਨਾ ਰਹਿ ਜਾਵੇ ਕੋਈ। 2027 ਦਾ ਨੀਂਹ ਪੱਥਰ ਹੈ, ਬੜਾ ਧੱਕਾ ਕਰਨਾ, ਬੜਾ ਕੁਝ ਵੰਡਣਾ, ਤੁਹਾਨੂੰ ਪੈਸਾ ਵੰਡਣਾ, ਸਾਰਾ ਕੁਝ ਦੇਣਾ, ਲੈ ਲਓ, ਤੁਹਾਡਾ ਹੀ ਹੈ ਸਾਰਾ ਕੁਝ, ਪਰ ਵੋਟ ਭਾਰਤੀ ਜਨਤਾ ਪਾਰਟੀ ਨੂੰ ਪਾਓ। ਇਹ ਮੇਰਾ ਤੁਹਾਡੇ ਚਰਨਾਂ ਦੇ ਵਿੱਚ ਹੱਥ ਜੋੜ ਕੇ ਬੇਨਤੀ ਹੈ ਕਿ ਜੀਵਨ ਗੁਪਤਾ ਵਰਗਾ ਕੈਂਡੀਡੇਟ ਤੁਹਾਨੂੰ ਦੁਬਾਰਾ ਨਹੀਂ ਮਿਲਣਾ। 12-13 ਮਹੀਨੇ ਦਾ ਸਮਾਂ ਹੈ, ਵਰਤ ਕੇ ਦੇਖੋ, ਤੁਹਾਨੂੰ ਪਤਾ ਲੱਗ ਜਾਣਾ ਸਾਰਾ ਕੁਝ। ਗਾਹਾਂ ਨੂੰ ਫੇਰ ਇਲੈਕਸ਼ਨ ਹੈ। ਮੇਰੀ ਤਾਂ ਬੇਨਤੀ ਹੈ, ਪਰ ਉਮੀਦ ਵੀ ਹੈ ਨਾਲ ਕਿ ਲੁਧਿਆਣੇ ਦੇ ਲੋਕ ਇਸ ਵਾਰ ਮੌਕਾ ਜਾਣ ਨਹੀਂ ਦੇਣਗੇ। ਇਸ ਵਾਰ ਨਰਿੰਦਰ ਭਾਈ ਮੋਦੀ ਜੀ ਦੇ ਹੱਥ ਮਜ਼ਬੂਤ ਕਰਨਗੇ, ਇਹ ਮੈਨੂੰ ਪੂਰਾ ਭਰੋਸਾ ਹੈ। ਇਸ ਵਾਰ ਭਾਰਤੀ ਜਨਤਾ ਪਾਰਟੀ ਜਿੱਤੇਗੀ, ਲੁਧਿਆਣਾ ਜਿੱਤੇਗੀ। ਬਹੁਤ ਬਹੁਤ ਧੰਨਵਾਦ।